ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ। ਵੈਸੇ ਤੁਸੀਂ ਸਵਾਲ ਬਹੁਤ ਵਧੀਆ ਕੀਤਾ
ਔਰ ਇਸ ਗਾਣੇ ਨਾਲ।
ਹੂੰ
ਵੀ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਜਦੋਂ ਆਪਾਂ ਲਾਈਫ ਦੇ ਵਿੱਚ ਕੁਝ ਚੰਗਾ ਸੋਚਿਆ ਹੁੰਦਾ ਨਾ ਆਪਣੇ ਲਈ ਵੀ ਆਹ ਕਰਨਾ ਹੀ ਆ।
ਹੂੰ। ਕਰਦੇ ਕਿਵੇਂ ਹੋ? ਮੈਂ ਤਾਂ ਇਹ ਜਾਣਨਾ ਚਾਹੁੰਦਾ, ਦਰਸ਼ਕ ਵੀ ਜਾਣਨਾ ਚਾਹੁੰਦੇ ਵੀ ਇੰਨਾ ਕੁਝ ਮੈਨੇਜ ਕਿਵੇਂ ਕਰਦੇ ਹੋ ਤੁਸੀਂ? ਜਿਵੇਂ ਹੁਣ ਮੰਨ ਲਓ ਵੀ ਸਵੇਰੇ ਉੱਠ ਖੜੇ, ਪਹਿਲਾਂ ਐ ਹੁੰਦਾ ਵੀ ਛੇਤੀ ਛੇਤੀ ਕੰਮ ਨਿਬੇੜ ਲਈਏ।
ਹਾਂਜੀ, ਉਹ ਮੈਂ ਟਾਈਮ ਟੇਬਲ ਬਣਾ ਕੇ ਰੱਖਿਆ ਹੋਇਆ ਨਾ ਆਪਣਾ,
ਅੱਛਾ।
ਹਾਂਜੀ, ਸੁਨੇਹਾ ਉੱਠ ਕਰਦੇ ਭਾਈ।
ਜਿਵੇਂ ਸਵੇਰੇ ਉੱਠ ਕੇ 2 ਘੰਟੇ ਰਿਆਜ਼ ਕਰਨਾ, ਫਿਰ ਉਸ ਤੋਂ ਬਾਅਦ ਘਰ ਦੇ ਕੰਮ ਸਟਾਰਟ ਹੋ ਜਾਂਦੇ ਆ ਨਾ, ਤੇ ਫਿਰ 9 ਵਜੇ
ਹੂੰ ਹੂੰ
ਐਂ ਵੀ ਦੱਸ ਦੋ ਵੀ ਮੈਂ ਵੀ ਕਰਦਾ ਨਾਲ।
ਨੂੰ ਡਿਊਟੀ, ਫਿਰ 9 ਵਜੇ ਨੂੰ ਡਿਊਟੀ ਜਾਣਾ।
ਹੂੰ। ਨਾ ਬਾਈ ਨੂੰ ਵੀ ਕ੍ਰੈਡਿਟ ਦਿਓ ਜੀ, ਇਹ ਤਾਂ ਗੱਲ ਗਲਤ ਆ।
ਹਾਂ, ਸਹੀ ਗੱਲ ਹੈ।
ਇਹ ਤਾਂ ਇੱਕ ਕੰਮ ਇਹਨਾਂ ਨੂੰ ਦੱਸਣਾ ਪੈਂਦਾ ਵੀ ਐਂ ਕਰਦੇ ਐ,
ਅੱਛਾ।
ਨਹੀਂ, ਕਰਵਾਉਣਾ ਤਾਂ ਹੈਗਾ ਨਾ, ਚਲੋ ਬੰਦਿਆਂ ਨੂੰ ਨਹੀਂ ਪਤਾ ਹੁੰਦਾ ਨਾ।
ਹਾਂ ਹਾਂ
ਨਹੀਂ, ਮੈਂ ਕਰਵਾਉਣਾ ਹੈਗਾ ਇਹਦੇ ਨਾਲ, ਜਦੋਂ ਫਿਰ ਇਹ ਕਹਿੰਦੇ ਵੀ ਮੈਂ ਛੇਤੀ ਜਾਣਾ, ਫਿਰ ਮੈਂ ਬੱਚਿਆਂ ਨੂੰ ਵੀ ਹੈਲਪ ਕਰਾਉਣਾ।
ਬਾਕੀ ਇਹ ਵੀ ਹੈਲਪ ਕਰਵਾ
ਕਰਵਾਉਂਦੇ ਆ। ਕੈਮਰੇ ਤਾਂ ਨਹੀਂ ਕਹੀ ਜਾਂਦੇ ਇਕੱਲਾ ਵੀ ਮੈਂ ਹੈਲਪ ਕਰਾਉਣਾ, ਵੀ ਬਾਅਦ ਚ ਪਤਾ ਲੱਗੇ ਵੀ
ਨਹੀਂ
ਦਿੰਦੇ ਆ ਜਦੋਂ ਇਹਨਾਂ ਦਾ ਮਨ ਹੁੰਦਾ ਬਸ।
ਨਾ ਯਾਰ ਬਾਈ, ਆਹ ਤਾਂ ਧੱਕਾ ਯਾਰ ਬਾਈ, ਤੂੰ ਕਹਿੰਦਾ ਮੈਂ ਹੈਲਪ ਕਰਾਉਣਾ ਤਾਂ ਕਦੇ ਕਦਾਈ ਹੱਥ ਲਾਉਣਾ।
ਨਹੀਂ, ਇਹ ਤਾਂ ਗੱਲ ਗਲਤ ਹੈ ਹੈਲਪ। ਨਹੀਂ ਨਹੀਂ, ਇਹ ਤਾਂ ਗਲਤ ਗੱਲ ਹੈ, ਹੈਲਪ ਤਾਂ ਮੈਂ ਕਰਾਉਣਾ।
ਅੱਛਾ।
ਹਾਂਜੀ।
ਅੱਜ ਤੇ ਬੋਲ ਬਨੇਰੇ ਕਾਵਾਂ, ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ।
ਬੱਚਿਆਂ
ਅੱਜ ਤੇ ਬੋਲ ਬਨੇਰੇ ਕਾਵਾਂ, ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਸਾਲ ਪਿੱਛੋਂ ਦਿਨ ਵਰਤਾਂ ਦੇ ਮੈਂ ਵੀ ਸਗਨ ਮਨਾਉਣਾ। ਪੇਕੇ ਪਿੰਡ ਤੋਂ ਵੀਰ ਮੇਰੇ ਅੱਜ ਸਰਗੀ ਲੈ ਕੇ ਆਉਣਾ। ਪੇਕੇ ਪਿੰਡ ਤੋਂ ਵੀਰ ਮੇਰੇ ਅੱਜ ਸਰਗੀ ਲੈ ਕੇ ਆਉਣਾ।
ਕਰਦੇ ਹੋ।
ਮੈਂ ਬਹੁਤ ਹੌਸਲਾ ਸਿੱਟਦੀ ਹਾਂ ਫਿਰ
ਅੱਛਾ,
ਇਹ ਮਤਲਬ
ਮੈਨੂੰ
ਹੌਸਲਾ ਛੱਡ ਜਾਂਦੇ ਹੋ ਤੁਸੀਂ?
ਹਾਂਜੀ, ਇਹ ਉਹੀ ਥੋੜਾ ਜ਼ਿਆਦਾ ਉਹ ਰਹਿੰਦੀ ਹੈ ਸਾਈਡ, ਮੈਂ ਇਹਨੂੰ ਫਿਰ ਹੌਸਲਾ ਦਿੰਦਾ ਵੀ ਤੂੰ ਇਹ ਚੀਜ਼ਾਂ
ਕਿਉਂ, ਕਾਹਤੋਂ?
ਕਈ ਵਾਰੀ ਕੋਈ ਕੁਛ ਕਹਿ ਦਿੰਦਾ ਨਾ, ਕੋਈ ਕਮੈਂਟ ਕਰ ਦਿੰਦਾ,
'ਚ
ਹੂੰ।
ਉੱਦਾਂ ਦੀਆਂ ਚੀਜ਼ਾਂ ਲੋਕ ਵੀ ਮਤਲਬ ਕਿ ਇਹ ਲਾਈਨ ਨੂੰ ਕੁੜੀਆਂ ਲਈ ਚੰਗਾ ਨਹੀਂ ਨਾ ਸਮਝਦੇ।
ਇਹ ਬਾਹਲਾ ਇਹ ਚੀਜ਼ਾਂ ਨੂੰ ਦੇਖ, ਮੈਨੂੰ ਅਗਰ ਕਮੈਂਟ 'ਚ।
ਅੱਛਾ।
ਹਾਂਜੀ,
ਜੇ ਕਮੈਂਟ ਦਾ ਇੰਨਾ ਕਿਉਂ ਅਸਰ ਹੁੰਦਾ ਵੀ ਜਿਵੇਂ ਕਿਸੇ ਨੇ ਬੈਡ ਕਮੈਂਟ ਵਗੈਰਾ ਕਰ ਦਿੰਦੇ ਆ ਜਿਵੇਂ ਉਹਦੇ ਬਾਰੇ?
ਨਹੀਂ, ਜਿੱਦਾਂ ਬੋਲ ਕੇ ਕਮੈਂਟ ਵਗੈਰਾ ਤਾਂ ਮੈਂ ਘੱਟ ਹੀ ਪੜ੍ਹਦੀ ਹਾਂ ਪੋਸਟਾਂ ਤੇ ਤਾਂ, ਕਿ ਜਿੱਦਾਂ ਊਂ ਬੋਲ ਕੇ ਕੋਈ ਕੁਛ ਕਹਿ ਦਿੰਦਾ, ਜਾਂ ਘਰ 'ਚ ਕਿਸੇ ਨੇ ਕੁਛ ਕਹਿ ਤਾ, ਜਾਂ ਬਾਹਰੋਂ ਕੋਈ,
ਅੱਛਾ। ਹੂੰ ਹੂੰ।
ਇਹ ਵੀ ਜ਼ਿਆਦਾ ਦਿੱਤੇ ਲਾ ਦੇ।
ਕਿਉਂਕਿ ਹਜੇ ਇੱਕ ਚੀਜ਼ ਇਹ ਵੀ ਹੁੰਦੀ ਹੈ ਨਾ ਵੀ ਜਦੋਂ ਸਟਰਗਲ ਲਾਈਫ ਹੁੰਦੀ ਹੈਗੀ ਬੰਦੇ ਦੀ।
ਜਿੱਦਾਂ ਮੈਨੂੰ ਕਿਸੇ ਨੇ ਮਾੜੀ ਜਿਹੀ ਵੀ ਗੱਲ ਕਹਿਤੀ, ਮੇਰਾ ਸੈਂਸੀਟਿਵ ਮਾਈਂਡ ਆ, ਤਾਂ ਉਹਨੂੰ
ਅੱਛਾ, ਵੀ ਫਿਰ ਰੋਣ ਲੱਗ ਜਾਂਦੇ ਬਾਈ ਛੇੜਿਆ ਤੇ।
ਹਾਂ, ਸਾਈਡ ਮਿਸਤਰੀ ਦਾ ਤਾਂ ਕੰਮ ਬਾਅਦ ਚ ਆ ਜੀ।
ਅੱਛਾ। ਹਾਂ।
ਪਹਿਲਾਂ ਮੈਨੂੰ ਮਤਲਬ ਬਚਪਨ ਚ ਤਾਂ ਸ਼ੌਂਕ ਗਾਉਣ ਦਾ ਹੀ ਸੀਗਾ।
ਹੂੰ
ਠੀਕ ਆ, ਮੇਰਾ ਡੈਡੀ ਹੈ ਮਿਸਤਰੀ ਦਾ ਕੰਮ ਕਰਦੇ ਆ, ਤੇ ਉਹਨਾਂ ਦੇ ਨਾਲ ਜਦੋਂ ਹੁਣ ਜਾਣ ਲੱਗ ਗਏ ਕੰਮ ਤੇ, ਉਹ ਕੰਮ ਸਿੱਖ ਗਏ ਬਸ ਪੀੜ੍ਹੀ ਦਰ ਪੀੜ੍ਹੀ।
ਹੂੰ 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 ਹੂੰ
ਤੇ ਮੇਰਾ ਬ੍ਰਦਰ ਆ, ਉਹ ਵੀ ਮਿਸਤਰੀ ਮੈਥੋਂ ਵੱਡਾ, ਅਸੀਂ ਸਾਰੇ ਮਿਸਤਰੀ ਹੀ ਹਾਂ।
ਹੂੰ। ਅੱਛਾ, ਮਤਲਬ ਸਾਰਾ ਪਰਿਵਾਰ ਇੱਕ ਕੰਮ 'ਚ ਹੀ ਆ।
ਹਾਂਜੀ ਹਾਂਜੀ। ਐਂ ਤਾਂ ਮੇਰਾ ਡੈਡੀ ਵੀ ਮਤਲਬ ਪਹਿਲਾਂ ਗਾਉਂਦਾ ਹੁੰਦਾ ਸੀ, ਤੂੰਬੀ ਉਹਨਾਂ ਕੋਲੇ, ਤੂੰਬੀ ਤੇ ਗਾਉਂਦੇ ਰਹੇ ਮੇਰਾ ਡੈਡੀ।
ਅੱਛਾ। ਹਾਂ।
ਤੇ ਹਾਂਜੀ ਹਾਂਜੀ, ਆਹ ਜਿਹੜਾ ਆਪਾਂ ਹੁਣ ਗਾਣਾ ਸ਼ੂਟ ਕਰਿਆ ਪਹਿਲਾਂ, ਉਹ ਉੱਤੇ ਕਹਿੰਦੇ ਵੀ ਤੂੰਬੀ ਨਵੀਂ ਤੂੰਬੀ ਆਪਾਂ ਮੈਨੂੰ ਕਹਿੰਦੇ ਲਿਆਂਦੀ।
ਖੂਨ 'ਚ ਹੀ ਆਇਆ ਫਿਰ ਤਾਂ ਗਾਉਣਾ ਹੈ। ਹਾਂ ਹਾਂ
ਮਾਂ ਬਈ ਮੈਂ ਤਾਂ ਉਹਦੇ ਡੈਡੀ ਵਾਲੀ ਤੂੰਬੀ ਲਓ, ਨਾਲੇ ਉਹ ਜਮਾ ਪੁਰਾਣੀ ਸੀ, ਮਾਂ ਮੈਂ ਰੱਖਣਗੀ ਇਹ।
ਹਾਂ। ਅੱਛਾ, ਠੀਕ ਹੈ, ਵੀ ਯਾਦ ਹੈ ਇਹਦੇ ਨਾਲ ਜੁੜੀ ਹੋਈ।
ਹੁਣ ਹਾਂ ਯਾਦਗਿਰੀ ਬਣਾਈ ਆਪਾਂ ਬਾਪੂ ਦੀ
ਹੂੰ। ਅੱਛਾ।
ਹੁਣ ਤੱਕ ਨਾ ਕਿਸੇ ਨੇ ਆਵਾਜ਼ ਮਾਰੀ, ਹਾਏ ਹੁਣ ਤੱਕ ਨਾ, ਹਾਏ ਹਾਏ ਹੁਣ ਤੱਕ ਨਾ ਕਿਸੇ ਨੇ ਆਵਾਜ਼ ਮਾਰੀ, ਤੂੰ ਕਿਹੜਾ ਰੱਬ ਆ ਗਿਓ ਨੀ ਜਿੰਦੇ ਮੇਰੀ।
ਪੂਰਾ।
ਬਾਈ ਵਾਲਾ ਸ਼ਾਈ ਆ ਜੀ, ਪਹਿਲਾਂ ਤੁਹਾਡੇ ਕਨੀ ਝਾਕਦਾ, ਪਹਿਲਾਂ ਵੀ ਪਹਿਲਾਂ ਆਗਿਆ ਲੈਂਦੇ ਹੋ ਬਾਈ ਉਧਰੋਂ।
ਨਹੀਂ ਆਗਿਆ ਨਹੀਂ, ਇਹ ਪਤਾ ਕੀ ਇਹ ਆਪ ਹਿਸਾਬ ਨਾਲ ਦੱਸ ਦੂੰ ਮੈਨੂੰ ਬਈ।
ਨਹੀਂ ਨਹੀਂ,
ਅੱਛਾ, ਆਪਦੇ ਹਿਸਾਬ ਨਾਲ ਕਿਉਂ? ਤੁਸੀਂ ਆਪਦੇ ਹਿਸਾਬ ਨਾਲ ਦੱਸੋ ਵੀ ਤੁਸੀਂ ਆਪਦੇ ਵਾਲਾ ਦੱਸੋ, ਉਹ ਆਪਦੇ ਵਾਲਾ ਦੱਸ ਦੇਣ।
ਮੇਰਾ ਪੁਆਇੰਟ ਉਹ ਪਹਿਲੇ ਕੈਚ
ਅੱਛਾ
ਕਰ ਲੈਂਦੇ ਆ।
ਅੱਛਾ, ਦੱਸੋ ਬਾਈ, ਕਦ ਮਤਲਬ ਐ ਜੇ ਕਦੋਂ ਲੱਗਿਆ ਵੀ ਯਾਰ ਵੀ ਇਹ ਮੇਰੀ ਜੀਵਨ ਸਾਥਣ ਹੋਣੀ ਚਾਹੀਦੀ ਹੈ, ਵੀ ਅਸੀਂ ਜ਼ਿੰਦਗੀ 'ਚ ਵਧੀਆ ਅੱਗੇ ਵੱਧ ਸਕਦੇ ਹਾਂ?
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Ok Punjab TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਇਹਨਾਂ ਦਿਨਾਂ 'ਚ ਤੁਸੀਂ ਦੇਖ ਰਹੇ ਹੋ ਵੀ ਇੰਸਟਾਗ੍ਰਾਮ ਤੇ ਇੱਕ ਗਾਣਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਗਾਣੇ ਦਾ ਨਾਮ ਆ ਕਿਸ਼ਤਾਂ। ਕਿਸ਼ਤਾਂ ਗਾਣਾ ਤੁਸੀਂ ਦੇਖਿਓ ਵੀ 6 ਮਿਲੀਅਨ ਤੋਂ ਪਾਰ ਚੱਲ ਗਿਆ ਹਨਾ, ਤੇ ਉਹਨੂੰ ਗਾਉਣ ਵਾਲੇ ਆਰਟਿਸਟ ਆਪਣੇ ਨਾਲ ਮੌਜੂਦ ਆ। ਆਓ ਉਹਨਾਂ ਦਾ welcome ਕਰਦੇ ਆ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ।
ਅੱਛਾ ਬਾਈ, ਗਾਣਾ ਚੱਲ ਰਿਹਾ, ਕਿਵੇਂ ਮਿਲ ਰਿਹਾ ਰਿਸਪੌਂਸ?
ਹਾਂਜੀ ਹਾਂ, ਬਹੁਤ ਵਧੀਆ ਬਈ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਬਹੁਤ ਨਜ਼ਾਰਾ ਆ ਗਿਆ ਰੀਲਾਂ ਦੇਖ ਕੇ ਨਜ਼ਾਰਾ ਆਉਂਦਾ।
ਹੂੰ। ਕਿੰਨੀਆਂ ਕੁ ਰੀਲਾਂ ਬਣ ਗਈਆਂ ਬਾਈ ਫਿਰ?
ਰੀਲਾਂ ਆਪਣੀ 1700 ਤੋਂ ਉੱਪਰ ਨੇ।
ਹੂੰ।
ਹਾਂਜੀ, ਬਹੁਤ ਘੈਂਟ, ਦੇਖ ਦੇਖ ਕੇ ਮਨ ਖੁਸ਼ ਹੁੰਦਾ ਗਾ ਵੀ ਪਹਿਲੀ ਵਾਰ ਜ਼ਿਆਦਾ ਰੀਲਾਂ ਐਤਕੀ ਬਣੀਆਂ ਆਪਣੇ ਗਾਣੇ ਦੇ।
ਅੱਛਾ ਅੱਛਾ, ਪਹਿਲਾਂ ਵੀ ਤੁਸੀਂ ਗਾਣੇ ਬਾਈ ਕਿੰਨੇ ਕਿੰਨੇ ਗਾਣੇ ਗਾ ਚੁੱਕੇ ਹੋ ਹੁਣ ਤੱਕ ਤੁਸੀਂ?
ਹਾਂਜੀ, ਗਾਣੇ ਜੀ ਊਂ ਤਾਂ ਮਤਲਬ ਕਰੇ ਹੈਗੇ ਮਤਲਬ ਪਹਿਲਾਂ ਵੀ ਸੋਲੋ ਵੀ ਡਿਊਟ Song SPD record ਤੇ ਮਤਲਬ ਇੱਕ ਪਹਿਲਾਂ ਕੀਤਾ ਸੀ ਮਾਲ ਮੁੱਕਿਆ ਪਿਆ, ਆਹ ਦੂਜਾ ਗਾਣਾ ਕਿਸ਼ਤਾਂ ਨਾਲ ਆਪਣੇ ਕੀਤਾ।
ਹੂੰ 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 ਹੂੰ। ਅੱਛਾ, ਠੀਕ ਹੈ।
ਹਾਂਜੀ,
ਅੱਛਾ ਬਾਈ, ਤੁਸੀਂ ਦੋਨੋਂ ਹਸਬੈਂਡ ਵਾਈਫ ਹੋ ਹਨਾ?
ਹਾਂਜੀ।
ਅੱਛਾ, ਦੋਨਾਂ ਨੇ ਫਿਰ ਗਾਉਣਾ ਕਦੋਂ ਸ਼ੁਰੂ ਕੀਤਾ ਵੀ ਇਕੱਠਿਆਂ ਨੇ?
ਮੈਰਿਜ ਤੋਂ ਬਾਅਦ ਹੀ।
ਅੱਛਾ, ਤੇ ਪਹਿਲਾਂ ਤੁਸੀਂ ਮਤਲਬ ਕਦੋਂ ਦੇ ਗਾਉਂਦੇ, ਕਦੋਂ ਦੇ ਹੋ ਤੁਸੀਂ?
ਗਾਉਣੇ ਤਾਂ ਅਸੀਂ ਬਚਪਨ ਦੇ,
ਬਚਪਨ ਤੋਂ ਹੀ ਗਾਉਂਦੇ ਸਕੂਲ ਟਾਈਮ ਤੋਂ।
ਅੱਛਾ,
ਹਾਂਜੀ।
ਹਾਂਜੀ, ਗਾਉਣੇ ਮਤਲਬ ਬਚਪਨ ਦੇ ਅਲੱਗ, ਉਦੋਂ ਇਕੱਲੇ ਅਲੱਗ ਅਲੱਗ।
ਦੋਨੋਂ ਹੀ ਬਚਪਨ ਤੋਂ ਹੀ ਗਾ ਰਹੇ ਹੋ?
ਹਾਂਜੀ ਹਾਂਜੀ,
ਹਾਂਜੀ।
ਅੱਛਾ।
ਸਕੂਲ 'ਚ ਗਾਉਂਦੇ ਹੁੰਦੇ ਸੀ ਜਦੋਂ ਛੋਟੇ ਮਤਲਬ ਪ੍ਰੋਗਰਾਮ ਹੁੰਦੇ ਸੀ ਉਹਦੇ 'ਚ ਵੀ ਗਾਉਂਦੇ ਹੁੰਦੇ ਸੀ।
ਹੂੰ।
ਹਾਂਜੀ
ਅੱਛਾ, ਫਿਰ ਬਚਪਨ ਦੇ ਵਿੱਚ ਜਿਵੇਂ ਜਦੋਂ ਗਾਉਣਾ ਸ਼ੁਰੂ ਕੀਤਾ, ਆਪਾਂ ਨੂੰ ਯਾਦ ਹੁੰਦਾ ਵੀ ਮੈਂ ਪਹਿਲਾ ਗਾਣਾ ਆਹ ਗਾਇਆ ਸੀ।
ਹਾਂਜੀ,
ਤੂੰ ਆਪਦਾ ਆਪਦਾ ਪਹਿਲਾ ਪਹਿਲਾ ਗਾਣਾ ਜ਼ਰੂਰ ਸੁਣਾਓ ਵੀ ਕਿਹੜਾ ਗਾਣਾ ਗਾਇਆ ਸੀ, ਉਹਦੇ ਬਾਰੇ ਜ਼ਰੂਰ ਦੱਸਿਓ।
ਚੱਲ ਸੁਣਾ।
ਕਿਹੜਾ ਗਾਣਾ ਗਾਇਆ ਸੀਗਾ ਪਹਿਲਾਂ ਤਾਂ ਆਪਾਂ ਗੱਲ ਕਰੀਏ, ਤੁਸੀਂ ਕਿਹੜਾ ਗਾਣਾ ਗਾਇਆ ਸੀ ਬਾਈ?
ਬਸ ਨਾ ਪਹਿਲਾਂ ਇਹਨਾਂ ਤੋਂ ਸੁਣ ਲਓ ਜੀ।
ਅੱਛਾ, ਪਹਿਲਾਂ ਉਹਨਾਂ ਤੋਂ ਸੁਣ ਲੈਂਦੇ ਆ ਜੀ, ਕੋਈ ਨਹੀਂ, ਤੁਸੀਂ ਦੱਸੋ ਜੀ ਪਹਿਲਾਂ ਵੀ ਕਿਹੜਾ ਗਾਇਆ ਸੀ?
ਇੱਕ ਸੁਣਾ ਦਿਓ।
ਸਾਡੇ ਨਾ ਇੱਕ ਕਲੱਬ ਵੱਲੋਂ ਪ੍ਰੋਗਰਾਮ ਹੁੰਦਾ ਹੁੰਦਾ ਸੀਗਾ ਦਾਣਾ ਮੰਡੀ ਦੇ ਵਿੱਚ।
ਅੱਛਾ,
ਉੱਥੇ ਮੈਂ ਸਭ ਤੋਂ ਪਹਿਲੀ ਵਾਰ ਪਰਫੋਰਮ ਕੀਤੀ ਸੀ।
ਸਟੇਜ ਤੇ ਜਿਹੜੀ ਚੜ੍ਹ ਕੇ ਮਤਲਬ ਗਾਣਾ ਗਾਇਆ ਸੀ।
ਹਾਂਜੀ ਹਾਂਜੀ, ਉਦੋਂ ਮੇਰੇ ਖਿਆਲ ਮੈਂ ਪੰਜਵੀਂ ਕਲਾਸ 'ਚ ਪੜ੍ਹਦੀ ਸੀ।
ਅੱਛਾ, ਠੀਕ ਹੈ।
ਹਾਂਜੀ।
ਕਿਹੜਾ ਗਾਣਾ ਗਾਇਆ?
ਉਦੋਂ ਮੈਂ ਗਾਇਆ ਸੀਗਾ ਪੇਕੇ ਤੱਤੜੀ ਦੇ।
ਸੁਣਾ ਦਿਓ ਫਿਰ ਥੋੜਾ ਜਿਹਾ, ਨਾਲੇ ਯਾਦਾਂ ਜੀਆਂ ਤਾਜ਼ੀਆਂ ਹੋ ਜਾਣਗੀਆਂ ਉਸ ਵੇਲੇ ਦੀਆਂ।
ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ। ਔਰ ਇਸ ਗਾਣੇ ਨਾਲ ਮੇਰੀ ਇੱਕ ਯਾਦ ਛੋਟੀ ਜਿਹੀ ਹੋਰ ਜੁੜੀ ਹੋਈ ਹੈ, ਕਿਉਂਕਿ ਮੈਨੂੰ ਉਦੋਂ ਸਿੰਗਿੰਗ ਲਾਈਨ ਬਾਰੇ ਨੌਲੇਜ ਨਹੀਂ ਸੀ, ਬਸ ਗਾਉਣ ਦਾ ਸ਼ੌਂਕ ਹੁੰਦਾ ਸੀਗਾ।
ਹਾਂ ਹਾਂ, ਜ਼ਰੂਰ ਦੱਸੋ ਸਾਨੂੰ। ਹੂੰ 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 ਹੂੰ।
ਇਹ ਗਾਣਾ ਮੈਨੂੰ ਮੇਰੇ ਮੰਮਾ ਜੀ ਨੇ ਰਾਈਟ ਕਰਵਾਇਆ ਸੀਗਾ।
ਅੱਛਾ, ਠੀਕ ਹੈ, ਮਤਲਬ ਮੰਮੀ ਨੇ ਚਿਣਗ ਲਾਈ ਹੈ ਨਾ।
ਹਾਂਜੀ। ਉਹਨਾਂ ਨੇ ਮੈਨੂੰ ਲਿਰਿਕਸ ਦੱਸੇ ਤੇ ਮੈਂ ਉਦੋਂ ਉਦੋਂ ਲਿਖ ਲਿਆ।
ਅੱਛਾ ਅੱਛਾ ਬਾਈ, ਲੱਗਦੇ ਆ ਤੁਸੀਂ ਵੀ ਦੱਸੋ ਵੀ ਤੁਹਾਡਾ ਪਹਿਲਾ ਗਾਣਾ ਕਿਹੜਾ ਸੀਗਾ, ਉਹ ਵੀ ਜ਼ਰੂਰ ਸੁਣਾਓ ਵੀ ਉਹਦੇ ਨਾਲ ਕੀ ਯਾਦ ਜੁੜੀ ਹੈ, ਕਦੋਂ ਗਾਇਆ ਸੀ ਤੁਸੀਂ ਪਹਿਲਾ ਗਾਣਾ?
ਹਾਂਜੀ ਮੇਰੇ ਥੋੜਾ ਥੋੜਾ ਹੁਣ ਯਾਦ ਨਹੀਂ, ਥੋੜਾ ਜਿਹਾ ਤਾਂ ਉਹ ਕਰ ਲਓ। ਇੱਕ ਮਿੰਟ, ਮੇਰੇ ਯਾਦ ਨਹੀਂ ਆ ਰਿਹਾ ਹੁਣ ਗਾਣਾ।
ਕੋਈ ਨਹੀਂ,
ਕੱਟ ਦੋ ਤੁਸੀਂ ਇੱਕ ਮਿੰਟ।
ਜਾਣ ਦੋ ਪਿਛਲੇ ਉਹਦੇ ਚ ਕੋਈ ਗੱਲ ਨਹੀਂ ਵੀ ਕਦੋਂ ਗਾਇਆ ਸੀਗਾ।
ਅੱਛਾ ਅੱਛਾ।
ਤੁਸੀਂ ਗਾਇਆ ਸੀ ਪੇਕੇ ਪਿੰਡ ਤੋਂ ਵੀਰ ਮੇਰੇ ਅੱਜ ਸਰਗੀ ਲੈ ਕੇ ਆਉਣਾ, ਇਹ ਗਾਇਆ ਸੀ।
ਹਾਂ, ਉਹ ਲੈਣਾ ਭੁੱਲ ਗਿਆ ਮੈਂ। ਅੱਜ ਤੋਂ ਬੋਲ ਬਨੇਰੇ ਕਾਵਾਂ
ਅੱਜ ਤੇ ਬੋਲ ਬਨੇਰੇ ਕੰਮ ਤੈਨੂੰ ਕੁੱਟ-ਕੁੱਟ ਚੂਰੀਆਂ ਪਾਵਾਂ, ਸਾਲ ਪਿੱਛੋਂ ਦਿਨ ਰੱਖੜੀ ਦਾ, ਅੱਜ ਮੈਂ ਵੀ ਸ਼ਗਨ ਮਨਾਵਾਂ।
ਵਰਤ ਸਾਲ ਵਿੱਚ ਦਿਨ ਵਰਤਨ। ਹਾਂ, ਚਲੋ ਹੁਣ ਲਾ।
ਆਉਣ ਦਿਓ।
ਅੱਜ ਤੇ ਬੋਲ ਬਨੇਰੇ ਕਾਵਾਂ ਤੈਨੂੰ, ਅੱਜ ਤੇ ਬੋਲ ਬਨੇਰੇ ਕਾਵਾਂ ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਅੱਜ ਤੇ ਬੋਲ ਬਨੇਰੇ ਕਾਵਾਂ ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਸਾਲ ਪਿੱਛੋਂ ਦਿਨ ਵਰਤਾਂ ਦੇ ਮੈਂ ਵੀ ਸਗਨ ਮਨਾਉਣਾ। ਪੇਕੇ ਪਿੰਡ ਤੋਂ ਵੀਰ ਮੇਰੇ ਅੱਜ ਸਰਗੀ ਲੈ ਕੇ ਆਉਣਾ। ਪੇਕੇ ਪਿੰਡ ਤੋਂ ਵੀਰ ਮੇਰੇ ਅੱਜ ਸਰਗੀ ਲੈ ਕੇ ਆਉਣਾ।
ਕਿਆ ਬਾਤ ਹੈ, ਬਹੁਤ ਸੋਹਣਾ, ਬਹੁਤ ਸੋਹਣਾ। ਅੱਛਾ, ਇਹ ਤਾਂ ਤੁਸੀਂ ਜਿਹੜੇ ਕੱਲਿਆਂ ਕੱਲਿਆਂ ਨੇ ਮਤਲਬ ਪਹਿਲਾ ਪਹਿਲਾ ਗਾਣਾ ਗਾਇਆ, ਇਕੱਠਿਆਂ ਨੇ ਕਿਹੜਾ ਕੱਲਾ ਗਾਇਆ ਹੈਗਾ ਵੀ ਪਹਿਲਾ ਗਾਣਾ ਗਾਇਆ?
ਵੀ ਮਤਲਬ ਉੱਥੇ ਸਕੂਲ ਟਾਈਮ ਜਾਂ ਹੁਣ?
ਨਾ, ਜਿੱਥੇ ਵੀ ਤੁਸੀਂ ਪਹਿਲਾਂ ਇਕੱਠਿਆਂ ਨੇ ਗਾਉਣਾ, ਤੁਸੀਂ ਵਿਆਹ ਤੋਂ ਬਾਅਦ ਹੀ ਸ਼ੁਰੂ ਕੀਤਾ ਕਿ ਪਹਿਲਾਂ ਹੀ ਗਾਉਣ ਲੱਗ ਗਏ?
ਅੱਛਾ,
ਨਹੀਂ, ਬਾਅਦ।
ਵੀ ਵਿਆਹ ਤੋਂ ਬਾਅਦ ਸ਼ੁਰੂ ਕੀਤਾ ਜੀ, ਊਂ ਘਰੇ ਤਾਂ ਹੁਣ ਗਾਉਂਦੇ ਰਹਿੰਦੇ ਵੀ ਹੁਣ ਜਿਹੜੇ ਰਿਕਾਰਡਿੰਗ ਹੋਇਆ ਇਹ ਡਿਊਟ Song 'ਚ ਹੀ ਆਇਆ।
ਕੋਈ ਨਹੀਂ, ਤੁਸੀਂ ਬਿਨਾਂ ਰਿਕਾਰਡਿੰਗ ਵਾਲਾ ਦੱਸੋ ਵੀ ਪਹਿਲਾ ਗਾਣਾ ਕਿਹੜਾ ਸੁਣਾਇਆ ਜੀ, ਆਪਾਂ ਤਾਂ ਦਰਸ਼ਕਾਂ ਨੂੰ ਰੀਅਲ ਸਟੋਰੀ ਸੁਣਾਉਣੀ ਹੈ ਜਮ।
ਠੀਕ ਹੈ।
ਪਹਿਲਾਂ
ਤੁਹਾਨੂੰ ਯਾਦ ਹੈ ਜੀ ਤੁਸੀਂ ਕਿਹੜਾ ਪਹਿਲਾ ਗਾਣਾ ਤੁਸੀਂ ਗਾਇਆ ਸੀ ਇਕੱਠਿਆਂ ਨੇ?
ਵੀ ਆਪਾਂ ਜਦੋਂ ਗਾਉਂਦੇ ਹੁੰਦੇ ਸੀ।
ਅੱਛਾ, ਉੱਥੇ ਤਾਂ ਉਹੀ ਸੀਗਾ, ਉਹ ਕਮੇਡੀ Song ਲਿਖਿਆ ਸੀਗਾ ਜਿਹੜਾ ਤੁਸੀਂ।
ਕਿਹੜਾ?
ਕਮੇਡੀ ਆ ਉਹ ਵੀ Song।
ਉਹ ਕੋਈ ਨਹੀਂ, ਫਿਰ ਕੀ ਆ, ਸੁਣਾਓ ਫਿਰ ਥੋੜਾ ਜਿਹਾ, ਦਰਸ਼ਕ ਵੀ ਹੱਸ ਲੈਣਗੇ ਸਾਡੇ ਨਾਲ, ਆਪਣੇ ਨਾਲ ਨਾਲ।
ਹਾਂ।
ਹੈ ਤਾਂ ਚੱਲ ਸੁਣਾ ਦੇ ਫਿਰ।
ਉਦੋਂ ਨਾ ਸਾਨੂੰ ਸਕੂਲ ਦੇ ਵਿੱਚ ਕੋਈ ਪ੍ਰੋਗਰਾਮ ਸੀਗਾ, ਸਰ ਨੇ ਵੈਸੇ ਹੀ ਸਾਨੂੰ ਕਹਿਤਾ, ਕਹਿੰਦੇ ਤੁਸੀਂ ਗਾ ਕੇ ਦੇਖੋ ਵੀ ਡਿਊਟ Song ਹੈਗਾ।
ਹਾਂ,
ਵੈਸੇ ਮੇਰੇ ਬ੍ਰਦਰ ਗਾਉਂਦੇ ਹੁੰਦੇ ਸੀ ਇਹਨਾਂ ਨਾਲ, ਉਹਨਾਂ ਨੇ ਫਿਰ ਕੁੜੀ ਦੇ ਲਿਰਿਕਸ ਗਾਏ ਸੀਗੇ।
ਅੱਛਾ,
ਉਹ ਹੈਗਾ ਸੀਗਾ, ਵੇ ਮਰ ਜਾਣਿਆ ਪਜਾਮੇ ਉੱਤੇ ਗੋਹਾ ਕਿੱਥੋਂ ਲਾ ਲਿਆ,
ਨੀ ਦੱਸ ਕੀ ਕਰਾਂ ਮੈਂ, ਕੁੱਤਿਆਂ ਨੇ ਰੂੜੀ ਉੱਤੇ ਢਾਹ ਲਿਆ।
ਵੇ ਮਰ ਜਾਣਿਆ ਪਜਾਮੇ ਉੱਤੇ ਗੋਹਾ ਕਿੱਥੋਂ ਲਾ ਲਿਆ।
ਨੀ ਦੱਸ ਕੀ ਕਰਾਂ ਮੈਂ, ਕੁੱਤਿਆਂ ਨੇ ਰੂੜੀ ਉੱਤੇ ਢਾਹ ਲਿਆ।
ਕਿਆ ਬਾਤ, ਬਹੁਤ ਵਧੀਆ, ਬਹੁਤ ਵਧੀਆ।
ਕਮੇਡੀ ਮਤਲਬ ਜ਼ਿਆਦਾ ਗਾਉਂਦੇ ਹੁੰਦੇ ਸੀ ਇਹ ਗਾਣਾ।
ਅੱਛਾ, ਪਹਿਲਾਂ ਜਦੋਂ ਸ਼ੁਰੂ ਕੀਤਾ ਉਦੋਂ ਕਮੇਡੀ ਗਾਣੇ ਵੱਧ ਗਾਉਂਦੇ ਸੀ।
ਐਂ ਤਾਂ ਹਾਂ ਉਦੋਂ ਵੀ।
ਉਦੋਂ ਸਕੂਲ ਦੇ ਵਿੱਚ ਕਮੇਡੀ Song ਸੀ ਜਿਹੜੇ ਉਹ ਜ਼ਿਆਦਾ ਚੱਲਦੇ ਸੀ।
ਹਾਂ, ਕਿਉਂਕਿ ਉਹਨਾਂ ਤੋਂ ਮਨੋਰੰਜਨ ਲਈ ਵੀ ਗਾਉਂਦੇ ਸੀ ਨਾ, ਵੀ ਬੱਚੇ ਹੱਸ ਲੈਣ,
ਹਾਂਜੀ,
ਹਾਂਜੀ
ਵੀ ਉਹਦੇ ਲਈ ਗਾਇਆ ਜਾਂਦਾ ਸੀ, ਹਨਾ।
ਹਾਂਜੀ
ਅੱਛਾ ਬਾਈ, ਲਿਖਣ ਦਾ ਸ਼ੌਂਕ ਮਤਲਬ ਜਿਵੇਂ ਤੁਸੀਂ ਤਾਂ ਲਿਖਦੇ ਹੋ ਹਨਾ, ਤੇ ਲਿਖਣ ਦਾ ਸ਼ੌਂਕ ਦੋਨਾਂ ਨੂੰ ਹੀ ਹੈ ਕਿ ਤੁਸੀਂ ਇਕੱਲੇ ਹੀ ਲਿਖਦੇ ਹੋ ਬਾਈ?
ਹਾਂਜੀ। ਵੈਸੇ ਆਹ ਜਿਹੜਾ ਕਮੇਡੀ ਗਾਇਆ ਅਸੀਂ ਗਾ ਕੇ ਹਟੇ।
ਇਹ ਅਸੀਂ ਦੋਨਾਂ ਨੇ ਰਾਈਟ ਕੀਤਾ ਸੀ।
ਹਾਂ
ਅੱਛਾ, ਜਿਹੜਾ ਇਹ ਤੁਸੀਂ ਹੁਣ ਸੁਣਾਇਆ।
ਕੁੜੀ ਦੇ ਲਿਰਿਕਸ ਸੀ ਜਿਹੜੇ ਉਹ ਮੈਂ ਲਿਖੇ ਸੀ, ਵੌਇਸ ਦੇ ਇਹਨਾਂ ਨੇ ਲਿਖੇ ਸੀ।
ਅੱਛਾ, ਕਿਆ ਬਾਤ ਹੈ, ਬਹੁਤ ਵਧੀਆ। ਇਹ ਤੁਹਾਡੇ ਮਤਲਬ ਵਿਆਹ ਤੋਂ ਪਹਿਲਾਂ ਦਾ ਗਾਣਾ ਹੈਗਾ ਇਹ, ਹੈਨਾ?
ਹਾਂਜੀ ਹਾਂਜੀ।
ਹਾਂਜੀ, ਇਹ ਵਿਆਹ ਤੋਂ ਪਹਿਲਾਂ ਦਾ ਜੀ।
ਜੋੜੀ ਤਾਂ ਮਤਲਬ ਪਹਿਲਾਂ ਹੀ ਬਣ ਗਈ ਸੀ, ਹੈਂ?
ਹਾਂਜੀ
ਜੋੜੀ ਪਹਿਲਾਂ ਹੀ ਬਣ ਗਈ ਸੀ, ਹਨਾ।
ਹਾਂਜੀ
ਅੱਛਾ ਬਾਈ, ਜਿਵੇਂ ਹੁਣ ਤੁਸੀਂ ਆਪਾਂ ਲਿਖਣ ਦੀ ਗੱਲ ਕਰਦੇ ਹਾਂ ਹਨਾ, ਤੇ ਜਿਵੇਂ ਮਤਲਬ ਲਿਖਦੇ ਹੋ ਤੁਸੀਂ, ਮਤਲਬ ਕੀ ਚੀਜ਼ਾਂ ਦੇਖ ਕੇ ਲਿਖਦੇ ਹੋ ਨਾ, ਕਿੱਥੋਂ ਮਤਲਬ ਪ੍ਰੇਰਨਾ ਜੀ ਮਿਲਦੀ ਹੈ ਵੀ ਆਹ ਇੰਸਪੀਰੇਸ਼ਨ ਜੀ ਮਿਲਦੀ ਹੈ ਵੀ ਯਾਰ ਆਹ ਚੀਜ਼ ਲਿਖਣੀ ਆ?
ਹਾਂਜੀ। ਇਹ ਜੀ ਮੈਂ ਤਾਂ ਜੀ ਮੈਂ ਸਹੀ ਗੱਲ ਦੱਸਾਂ, ਮੈਂ ਕੋਈ ਜ਼ਿਆਦਾ ਸੋਚਦਾ ਨਹੀਂ ਗਾਣੇ ਨੂੰ ਲਿਖਣ ਵਾਸਤੇ।
ਅੱਛਾ। ਹੂੰ।
ਮੈਂ ਜਿਹੜੀਆਂ ਲੋਕਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ, ਉਹ ਚੀਜ਼ ਨੂੰ ਦੇਖ ਕੇ ਮੈਂ ਰਾਹ 'ਚ ਗੁਣਗੁਣਾਉਂਦਾ ਜਾਂਦਾ ਰਹਿੰਦਾ, ਉਹ ਚੀਜ਼ ਨੂੰ ਦੇਖ ਕੇ ਬਣਾਉਣਾ।
ਹਾਂ। ਹੂੰ ਹੂੰ। ਹੂੰ।
ਮੈਂ ਜ਼ਿਆਦਾ ਨਹੀਂ ਸੋਚਦਾ ਵੀ ਇੱਥੋਂ ਆਪਾਂ ਸ਼ਬਦ ਲੱਭਣਾ ਜਾਂ ਕੋਈ ਵਿੱਚ ਗੂਗਲ 'ਤੇ ਮਾਰਦੇ ਆ ਸਰਚ ਵੀ ਆਪਾਂ ਆਹ ਸ਼ਬਦ ਕੱਢਣਾ, ਉਹ ਚੀਜ਼ ਮੈਂ ਕਦੇ ਨਹੀਂ ਦੇਖੀ।
ਅੱਛਾ। ਹੂੰ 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 ਹੂੰ
ਮੈਂ ਆਪਦੇ ਦਿਮਾਗ 'ਚ ਜਿਹੜੀ ਗੱਲ ਆ ਗਈ, ਉਹ ਚੀਜ਼ ਹੀ ਲਿਖਣੀ।
ਹੂੰ ਹੂੰ ਹੂੰ
ਆਹ ਕਿਸ਼ਤਾਂ ਦਾ ਵੀ ਮੈਂ ਕੋਈ ਮਤਲਬ ਦੇਖ ਕੇ ਪਰਿਵਾਰਕ ਤੌਰ 'ਤੇ ਬਣਾਇਆ।
ਹੂੰ।
ਐਂ ਤਾਂ ਮੈਂ ਇੱਕ ਦੋ ਮੇਰੀਆਂ ਕਿਸ਼ਤਾਂ ਆਪਦੀਆਂ ਚੱਲਦੀਆਂ, ਆਪਾਂ ਲੋਕਾਂ ਨੂੰ ਨੀ ਮਜ਼ਾਕ ਨਹੀਂ ਉਡਾਇਆ ਕਿਸੇ ਲੋਕਾਂ ਦਾ, ਆਪਦੇ ਵੀ ਹਾਂ, ਇਹ ਨਹੀਂ ਹੈਗਾ ਆਪਾਂ ਵੀ ਲੋਕਾਂ ਦਾ ਮਜ਼ਾਕ
ਹਾਂ, ਮਤਲਬ ਆਪ ਵੀ ਪੰਗਾ ਲਿਆ ਹੈਗਾ ਕਿਸ਼ਤਾਂ ਵਾਲਾ। ਅੱਛਾ,
ਮਤਲਬ ਕਿ ਇਸ ਗਾਣੇ 'ਚ ਰਿਐਲਿਟੀ ਹੈ।
ਉਡਾਤਾ। ਹਾਂਜੀ।
ਜਮਾਂ 100% ਰਿਐਲਿਟੀ ਹੈ।
ਮਿਸਤਰੀ ਹੁਣ ਜਦੋਂ ਸ਼ੁਰੂਆਤ ਕਰਿਆ ਗਾਣਾ, ਉਹ ਵੀ ਆਪਣਾ ਮਿਸਤਰੀ, ਮੈਂ ਆਪ ਕੰਮ ਕਰਦਾ।
ਅੱਛਾ।
ਠੀਕ ਹੈ ਜੀ।
ਅੱਛਾ, ਹਾਂ, ਉਹਦੇ ਤੇ ਵੀ ਆਉਨੇ ਆਪਾਂ ਵੀ ਜਿਹੜਾ ਤੁਸੀਂ ਕੰਮ ਕਰਦੇ ਹੋ, ਮਤਲਬ ਵੀ ਤੁਸੀਂ ਮਿਸਤਰੀ ਦਾ ਕੰਮ ਕਰਦੇ ਹੋ।
ਮਿਸਤਰੀ। ਹਾਂਜੀ, ਹਾਂ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਅੱਛਾ ਬਾਈ, ਮਿਸਤਰੀ ਦੇ ਕੰਮ ਦੇ ਨਾਲ ਨਾਲ ਲਿਖਣ ਵਾਲਾ ਇਹ ਮਤਲਬ ਸ਼ੌਂਕ ਜਿਹਾ ਕਿੱਥੋਂ ਮਤਲਬ ਪਿਆ ਕਿ ਮਿਸਤਰੀ ਵਾਲਾ ਕੰਮ ਬਾਅਦ ਚ ਛੇੜਿਆ ਤੁਸੀਂ?
ਇਹ ਸ਼ੌਂਕ ਤਾਂ ਮੈਨੂੰ ਬਸ ਨਹੀਂ, ਮਿਸਤਰੀ ਦਾ ਤਾਂ ਕੰਮ ਬਾਅਦ ਚ ਆ ਜੀ।
ਹਾਂ।
ਪਹਿਲਾਂ ਮੈਨੂੰ ਮਤਲਬ ਬਚਪਨ ਚ ਤਾਂ ਸ਼ੌਂਕ ਗਾਉਣ ਦਾ ਹੀ ਸੀਗਾ।
ਹੂੰ
ਠੀਕ ਆ, ਮੇਰਾ ਡੈਡੀ ਆ ਮਿਸਤਰੀ ਦਾ ਕੰਮ ਕਰਦੇ ਆ, ਤੇ ਉਹਨਾਂ ਦੇ ਨਾਲ ਜਦੋਂ ਹੁਣ ਜਾਣ ਲੱਗ ਗਏ ਕੰਮ ਤੇ, ਉਹ ਕੰਮ ਸਿੱਖ ਗਏ ਬਸ ਪੀੜ੍ਹੀ ਦਰ ਪੀੜ੍ਹੀ।
ਹੂੰ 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 ਹੂੰ
ਤੇ ਮੇਰਾ ਬ੍ਰਦਰ ਆ, ਉਹ ਵੀ ਮਿਸਤਰੀ ਮੈਥੋਂ ਵੱਡਾ, ਅਸੀਂ ਸਾਰੇ ਮਿਸਤਰੀ ਹੀ ਹਾਂ।
ਹੂੰ। ਅੱਛਾ, ਮਤਲਬ ਸਾਰਾ ਪਰਿਵਾਰ ਇੱਕ ਕੰਮ 'ਚ ਹੀ ਆ।
ਹਾਂਜੀ ਹਾਂਜੀ ਹਾਂਜੀ। ਐਂ ਤਾਂ ਮੇਰਾ ਡੈਡੀ ਵੀ ਮਤਲਬ ਪਹਿਲਾਂ ਗਾਉਂਦਾ ਹੁੰਦਾ ਸੀ, ਤੂੰਬੀ ਉਹਨਾਂ ਕੋਲ, ਤੂੰਬੀ ਤੇ ਗਾਉਂਦੇ ਰਹੇ ਮੇਰਾ ਡੈਡੀ।
ਅੱਛਾ। ਹਾਂ, ਖੂਨ 'ਚ ਹੀ ਆਇਆ ਫਿਰ ਤਾਂ ਗਾਉਣਾ ਹੈ।
ਤੇ ਹਾਂਜੀ ਹਾਂਜੀ। ਆਹ ਜਿਹੜਾ ਆਪਾਂ ਹੁਣ ਗਾਣਾ ਸ਼ੂਟ ਕਰਿਆ ਪਹਿਲਾਂ, ਉਹ ਉੱਤੇ ਕਹਿੰਦੇ ਵੀ ਤੂੰਬੀ ਨਵੀਂ ਤੂੰਬੀ ਆਪਾਂ ਮੈਨੂੰ ਕਹਿੰਦੇ ਲਿਆਂਦੀ, ਮੈਂ ਕਿਹਾ ਬਈ ਮੈਂ ਤਾਂ ਉਹਦੇ ਡੈਡੀ ਵਾਲੀ ਤੂੰਬੀ ਲਊ।
ਹਾਂ ਹਾਂ ਹਾਂ। ਅੱਛਾ,
ਨਾਲੇ ਉਹ ਜਮਾ ਪੁਰਾਣੀ ਸੀ, ਮਾਂ ਮੈਂ ਰੱਖਣਗੀ ਇਹ।
ਠੀਕ ਹੈ, ਵੀ ਯਾਦ ਹੈ ਇਹਦੇ ਨਾਲ ਜੁੜੀ ਹੋਈ।
ਹੁਣ ਹਾਂ, ਯਾਦਗਿਰੀ ਬਣਾਈ ਆਪਾਂ ਬਾਪੂ ਦੀ।
ਅੱਛਾ ਅੱਛਾ ਬਈ, ਜਦੋਂ ਆਪਾਂ ਗਾਣਿਆਂ ਦੀ ਗੱਲ ਕਰਦੇ ਹਾਂ ਫਿਰ ਮਤਲਬ ਗਾਣਾ ਪਸੰਦ ਕਿਹੜਾ ਤੁਹਾਨੂੰ ਆਪਦੇ ਆਪ ਦਾ, ਜਿਹੜਾ ਤੁਹਾਨੂੰ ਮਤਲਬ ਬਹੁਤ ਵਧੀਆ ਲੱਗਦਾ ਹੋਵੇ ਵੀ ਆਹ ਗਾਣਾ ਬੜਾ ਵਧੀਆ ਬਣਾਇਆ ਹੈ।
ਹਾਂ
ਜ਼ਰੂਰੀ ਨਹੀਂ ਆ ਉਹ ਤੁਸੀਂ ਬਣਾਇਆ ਹੋਵੇ, ਚਾਹੇ ਕਿਸੇ ਹੋਰ ਦਾ ਬਣਾਇਆ ਹੋਵੇ।
ਹਾਂਜੀ। ਤੇ ਜਦੋਂ ਮੈਂ ਮਤਲਬ ਹਾਰਮੋਨੀਅਮ ਸਿੱਖਣ ਲੱਗਿਆ ਸੀਗਾ, ਉਦੋਂ ਜਦੋਂ ਮੈਂ ਹੌਲੀ ਹੌਲੀ ਸਭ ਤੋਂ ਪਹਿਲਾਂ ਟਿਊਨ ਕੱਢੀ ਸੀਗੀ, ਉਹ ਆ ਸੀਗੀ ਆਪਣੀ, ਰਿਮ ਝਿਮ ਰਿਮ ਝਿਮ।
ਹਾਂ। ਅੱਛਾ, ਜਿਹੜਾ ਉਹ ਗਾਣਾ ਗਾ ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ।
ਹਾਂ ਹਾਂ। ਜਦੋਂ ਅਸੀਂ ਹਾਰਮੋਨੀਅਮ ਸ਼ੁਰੂ ਕਰਦੇ ਸੀਗੇ, ਮੈਂ ਇਹੀ ਗਾਣਾ ਸ਼ੁਰੂਆਤ ਕਰਦਾ ਸੀ, ਮੈਨੂੰ ਬਸ ਮਨ ਖੁਸ਼ ਹੁੰਦਾ ਸੀ ਜਦੋਂ ਗਾਉਂਦਾ ਸੀ।
ਹਾਂ।
ਉਦੋਂ ਐਂ ਲੱਗਦਾ ਸੀ ਪਤਾ ਨਹੀਂ ਕੀ ਸਿੱਖ ਲਿਆ, ਪਤਾ ਹੁਣ ਵੀ ਸਿੱਖ ਗਏ ਹਾਰਮੋਨੀਅਮ।
ਅੱਛਾ, ਹੌਸਲਾ ਜਿਹਾ ਹੁੰਦਾ ਜੀ ਮਤਲਬ।
ਹਾਂਜੀ ਹਾਂਜੀ। ਹਾਂਜੀ
ਅੱਛਾ, ਸੁਣਾਓ ਬਈ ਫਿਰ ਚਾਰ ਲਾਈਨਾਂ ਉਹਦੀਆਂ ਵੀ ਜ਼ਰੂਰ, ਮਾੜਾ ਜਿਹਾ ਮਾਈਕ ਦੇ ਜ਼ਰੂਰ ਨੇੜੇ ਹੋ ਜਾਓ।
ਹਾਂਜੀ, ਸੁਣਾਉਂਦੇ ਹਾਂ ਜ਼ਰੂਰ।
ਹੈਂ।
ਠੀਕ ਹੈ ਜੀ, ਓਕੇ।
ਹਾਂ।
ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ। ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ। ਮੁੜ ਮੁੜ ਬੱਦਲ ਗੱਜਦਾ, ਆ ਜਾ ਮੇਰਾ ਦਿਲ ਨਹੀਂਓ ਲੱਗਦਾ ਸੋਹਣਿਆ, ਮੇਰਾ ਦਿਲ ਨਹੀਂਓ ਲੱਗਦਾ ਹਾਣੀਆਂ, ਮੇਰਾ ਦਿਲ ਨਹੀਂਓ ਲੱਗਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇਹ ਤੁਹਾਡਾ ਪਸੰਦੀਦਾ ਗਾਣਾ ਵੀ ਆ, ਹੈਨਾ?
ਹਾਂਜੀ ਹਾਂਜੀ। ਹਾਂਜੀ।
ਵੀ ਮਤਲਬ ਐਲਬਮ ਵੀ ਤੇ ਗਾਣਾ ਇਹੀ ਪਸੰਦ ਆ ਵੀ ਇਹ ਪਹਿਲਾ ਸੀਗਾ, ਇਹਦੇ ਨਾਲ ਹੀ ਯਾਦ ਜੁੜ ਗਈ।
ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਕਿਹੜਾ ਗਾਣਾ ਪਸੰਦ ਆ ਜੀ? ਤੁਸੀਂ ਕਿਹੋ ਜਿਹਾ ਮਤਲਬ ਗਾਉਣਾ ਸੁਣਨਾ ਪਸੰਦ ਕਰਦੇ ਹੋ?
ਮੈਨੂੰ ਤਾਂ ਮਤਲਬ ਕਿ ਮੈਂ ਕੋਈ ਆਰਟਿਸਟ ਨਹੀਂ ਛੱਡਦੀ,
ਅੱਛਾ, ਮਤਲਬ ਜੋ ਆ ਗਿਆ ਵੀ।
ਸਾਰਿਆਂ ਨੂੰ ਹੀ ਸੁਣਦੀ ਹਾਂ।
ਨਹੀਂ, ਕਿਹੋ ਜਿਹੇ ਗਾਣੇ ਮਤਲਬ ਸੁਣਨੇ ਹੋ? ਇੱਕ ਹੁੰਦੇ ਨਾ ਨਿੱਜੀ ਵੀ ਮੈਨੂੰ ਆਹ ਬਹੁਤ ਵਧੀਆ ਲੱਗਦਾ।
ਤੇ ਜ਼ਿਆਦਾ ਸੁਣਦੀ ਹਾਂ ਜਿਨ੍ਹਾਂ ਨੂੰ ਮੈਂ ਜ਼ਿਆਦਾ ਪਸੰਦ ਕਰਦੀ ਹਾਂ, ਉਹ ਨੂਰਾ ਸਿਸਟਰ ਹੋ ਗਏ, ਜਿਵੇਂ ਮਾਸਟਰ ਸਲੀਮ ਜੀ ਹੋ ਗਏ ਨਾ, ਨੁਸਰਤ ਫਤਿਹ ਅਲੀ ਖਾਨ, ਉਹਨਾਂ ਨੂੰ ਜ਼ਿਆਦਾ ਸੁਣਦੇ ਹਾਂ।
ਹਾਂ। ਹੂੰ ਹੂੰ ਹੂੰ।
ਤੇ ਜਿੰਨੇ ਵੀ ਫਨਕਾਰ ਹੋਏ ਨੇ ਮਸ਼ਹੂਰ, ਸਾਰਿਆਂ ਨੂੰ ਸੁਣਦੀ ਹਾਂ, ਮਤਲਬ ਕਿ ਜਿਵੇਂ ਰੇਸ਼ਮਾ ਜੀ ਹੋ ਗਏ।
ਅੱਛਾ। ਅੱਛਾ। ਹੂੰ। ਅੱਛਾ, ਜਿਵੇਂ ਇਹਨਾਂ ਨੇ ਦੱਸਿਆ ਵੀ ਇਹ ਤਾਂ ਹਾਰਮੋਨੀਅਮ ਪਲੇ ਕਰ ਲੈਂਦੇ ਆ, ਤੁਸੀਂ ਵੀ ਹਾਰਮੋਨੀਅਮ ਪਲੇ ਕਰ ਲੈਂਦੇ ਹੋ?
ਹਾਂਜੀ।
ਅੱਛਾ, ਦੋਨੋਂ ਹੀ ਹਾਰਮੋਨੀਅਮ ਪਲੇ।
ਥੋੜ੍ਹਾ ਬਹੁਤਾ ਜਿੰਨਾ ਕੁ ਵੀ ਮਤਲਬ ਕਿ ਸਿਖਾਇਆ ਉਸਤਾਦ ਜੀ ਨੇ।
ਅੱਛਾ, ਠੀਕ ਆ।
ਹਾਂਜੀ।
ਤੇ ਤੁਸੀਂ ਪਹਿਲਾ ਗਾਣਾ ਕਿਹੜਾ, ਮਤਲਬ ਕਿਹੜੀ ਧੁਨ ਕੱਢੀ ਸੀ ਪਹਿਲਾਂ, ਮਤਲਬ ਕਿਹੜੇ ਗਾਣੇ ਤੋਂ ਸ਼ੁਰੂਆਤ ਹੋਈ?
ਮੈਂ ਸ਼ਬਦ ਦੀ ਕੱਢੀ ਸੀ, ਜੋ ਮਾਂਗੇ ਠਾਹ।
ਸ਼ਬਦ?
ਅੱਛਾ, ਜੋ ਮੰਗੇ ਠਾਕੁਰ ਆਪਣੇ ਤੇ, ਬਹੁਤ ਪਿਆਰਾ, ਬਹੁਤ ਪਿਆਰਾ ਗਾਣਾ।
ਹਾਂਜੀ।
ਅੱਛਾ, ਤੇ ਜਿਵੇਂ ਹੁਣ ਮੰਨ ਲਓ ਵੀ ਆਹ ਗਾਣਿਆਂ ਦੀ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਨੂੰ ਆਹ ਗਾਣੇ ਬਹੁਤ ਪਸੰਦ ਆ, ਐਲਬਮਾਂ ਬਹੁਤ ਪਸੰਦ ਹੁੰਦੀਆਂ, ਤੁਹਾਡਾ ਜਿਹੜਾ ਪਸੰਦੀਦਾ ਗਾਣਾ ਉਹ ਇਹੀ ਰਿਹਾ, ਇਹੀ ਗਾਣਾ ਜਿਵੇਂ, ਜਾਂ ਮਤਲਬ ਜਿਹੜੇ ਸਿੰਗਰ ਤੁਸੀਂ ਦੱਸਿਆ ਉਹਨਾਂ ਦਾ ਗਾਣਾ ਕਿਹੜਾ ਪਸੰਦ ਆ ਤੁਹਾਨੂੰ? ਕੋਈ ਇੱਕ ਗਾਣਾ ਕੋਈ ਇਹ ਯਾਦ ਆਉਂਦਾ ਹੋਵੇ ਜਿਹੜਾ ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰ ਸਕੋ।
ਜ਼ਰੂਰ ਜੀ। ਹੁਣ ਤੱਕ ਨਾ ਕਿਸੇ ਨੇ ਆਵਾਜ਼ ਮਾਰੀ, ਹਾਏ ਹੁਣ ਤੱਕ ਨਾ, ਹਾਏ ਹਾਏ ਹੁਣ ਤੱਕ ਨਾ ਕਿਸੇ ਨੇ ਆਵਾਜ਼ ਮਾਰੀ, ਤੂੰ ਕਿਹੜਾ ਰੱਬ ਆ ਗਿਓ ਨੀ ਜਿੰਦੇ ਮੇਰੀ, ਓ ਜਿੰਦੇ ਮੇਰੀ ਐ, ਜਿੰਦੇ ਮੇਰੀ ਐ, ਜਿੰਦੇ ਮੇਰੀ ਐ, ਜਿੰਦੇ ਮੇਰੀ ਐ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ ਜੀ। ਅੱਛਾ ਬਾਈ, ਜਿਵੇਂ ਹੁਣ ਮਿਊਜ਼ਿਕ ਇੰਡਸਟਰੀ ਦੀ ਆਪਾਂ ਗੱਲ ਕਰਦੇ ਹਾਂ, ਇੱਕ ਦੂਜੇ ਨੂੰ ਸਪੋਰਟ ਕਿਵੇਂ ਕਰਦੇ ਹੋ ਫਿਰ ਵੀ, ਮਤਲਬ ਵੀ ਇੱਕ ਦੂਜੇ ਨਾਲ ਖੜਨਾ ਜਾਂ ਹੁੰਦਾ ਵੀ ਜਿਵੇਂ ਮੰਨ ਲਓ ਕਈ ਵਾਰੀ ਤੁਹਾਨੂੰ ਚਾਰ ਲਾਈਨਾਂ ਨਹੀਂ ਆਉਣ ਰਹੀਆਂ ਹਨਾ, ਜਾਂ ਉਹਨਾਂ ਤੋਂ ਕਦੇ ਗਾਇਆ ਨਹੀਂ ਜਾਂਦਾ, ਫਿਰ ਉੱਥੇ ਕਿਵੇਂ ਇੱਕ ਦੂਜੇ ਨੂੰ ਕਿਵੇਂ ਸਪੋਰਟ ਕਰਦੇ ਹੋ ਤੁਸੀਂ?
ਹਾਂਜੀ।
ਮੈਂ ਬਹੁਤ ਹੌਸਲਾ ਸਿੱਟਦੀ ਹਾਂ ਫਿਰ
ਅੱਛਾ,
ਇਹ ਮਤਲਬ
ਮੈਨੂੰ।
ਹੌਸਲਾ ਛੱਡ ਜਾਂਦੇ ਹੋ ਤੁਸੀਂ?
ਹਾਂਜੀ, ਇਹ ਉਹੀ ਥੋੜਾ ਜ਼ਿਆਦਾ ਉਹ ਰਹਿੰਦੀ ਹੈ ਸਾਈਡ, ਮੈਂ ਇਹਨੂੰ ਫਿਰ ਹੌਸਲਾ ਦਿੰਦਾ ਵੀ ਤੂੰ ਇਹ ਚੀਜ਼ਾਂ
ਕਿਉਂ, ਕਾਹਤੋਂ?
ਕਈ ਵਾਰੀ ਕੋਈ ਕੁਛ ਕਹਿ ਦਿੰਦਾ ਨਾ, ਕੋਈ ਕਮੈਂਟ ਕਰ ਦਿੰਦਾ, ਉੱਦਾਂ ਦੀਆਂ ਚੀਜ਼ਾਂ ਲੋਕ ਵੀ ਮਤਲਬ ਕਿ ਇਹ ਲਾਈਨ ਨੂੰ ਕੁੜੀਆਂ ਲਈ ਚੰਗਾ ਨਹੀਂ ਨਾ ਸਮਝਦੇ।
'ਚ ਇਹ ਬਾਹਲਾ ਇਹ ਚੀਜ਼ਾਂ ਨੂੰ ਦੇਖ ਮੈਨੂੰ ਅਗਰ ਕਮੈਂਟ 'ਚ।
ਅੱਛਾ, ਜੇ ਕਮੈਂਟ ਦਾ ਇੰਨਾ ਕਿਉਂ ਅਸਰ ਹੁੰਦਾ ਵੀ ਜਿਵੇਂ ਕਿਸੇ ਨੇ ਬੈਡ ਕਮੈਂਟ ਵਗੈਰਾ ਕਰ ਦਿੰਦੇ ਆ ਜਿਵੇਂ ਉਹਦੇ ਬਾਰੇ?
ਹਾਂਜੀ,
ਨਹੀਂ, ਜਿੱਦਾਂ ਬੋਲ ਕੇ, ਉਹ ਕਮੈਂਟ ਵਗੈਰਾ ਤਾਂ ਮੈਂ ਘੱਟ ਹੀ ਪੜ੍ਹਦੀ ਹਾਂ ਪੋਸਟਾਂ ਤੇ ਤਾਂ, ਕਿ ਜਿੱਦਾਂ ਊਂ ਬੋਲ ਕੇ ਕੋਈ ਕੁਛ ਕਹਿ ਦਿੰਦਾ, ਜਾਂ ਘਰ 'ਚ ਕਿਸੇ ਨੇ ਕੁਛ ਕਹਿ ਤਾ, ਜਾਂ ਬਾਹਰੋਂ ਕੋਈ,
ਅੱਛਾ।
ਇਹ ਵੀ ਜ਼ਿਆਦਾ ਦਿਲ ਤੇ ਲਾ ਜਾਂਦੇ।
ਕਿਉਂਕਿ ਹਜੇ ਇੱਕ ਚੀਜ਼ ਇਹ ਵੀ ਹੁੰਦੀ ਹੈ ਨਾ ਵੀ ਜਦੋਂ ਸਟਰਗਲ ਲਾਈਫ ਹੁੰਦੀ ਹੈਗੀ ਬੰਦੇ ਦੀ।
ਜਿੱਦਾਂ ਮੈਨੂੰ ਕਿਸੇ ਨੇ ਮਾੜੀ ਜਿਹੀ ਵੀ ਗੱਲ ਕਹਿਤੀ, ਮੇਰਾ ਸੈਂਸੀਟਿਵ ਮਾਈਂਡ ਆ, ਤਾਂ ਉਹਨੂੰ
ਅੱਛਾ, ਵੀ ਫਿਰ ਰੋਣ ਲੱਗ ਜਾਂਦੇ ਬਾਈ ਸਾਹਿਬ?
ਹਾਂ, ਸਾਈਡ ਬਾਹਲਾ ਹੋ ਜਾਂਦੀ ਛੇਤੀ।
ਅੱਛਾ, ਗਾਣੇ ਨਹੀਂ ਫਿਰ ਸੈਡ ਸੁਣਦੇ ਵੀ ਗਾਣੇ ਵੀ ਸੈਡ ਸੁਣ?
ਫਿਰ ਮੈਂ ਸੁਣਦੇ ਆ ਜ਼ਿਆਦਾ ਆ ਬਾਈ ਨੇ ਹੁਣ ਇਹਨਾਂ ਨੂੰ ਕਹਿ ਕਹਿ ਕੇ ਜਿੱਥੇ ਹੁਣ ਆਪਾਂ ਗਾਣਾ ਕਰਿਆ ਸੀ ਰੈਕੋਰਡ ਤੇ, ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੂੰ ਸੈਡ ਗਾਉਂਦੇ ਸੀ ਪੂਰੇ।
ਅੱਛਾ, ਹਾਂ, ਅੱਛਾ ਅੱਛਾ।
ਇਹਨਾਂ ਨੇ ਸਾਨੂੰ ਕਹਿ ਕਹਿ ਕੇ ਨਾ ਨਾ ਕਹਿੰਦਾ ਸਾਈਡ ਛੱਡੋ ਇਹਨਾਂ ਦਾ ਕਿਹੜਾ। ਹੁਣ ਗਾਉਣ ਲੱਗਿਆ ਸੀ ਬੀਟ Song।
ਅੱਛਾ, ਹੁਣ ਬੀਟ Song ਆਉਣ ਲੱਗਾ।
ਹਾਂਜੀ, ਪਹਿਲਾਂ ਸੈਡ ਜ਼ਿਆਦਾ।
ਨਹੀਂ ਸੁਣਨਾ ਤਾਂ ਅਸੀਂ ਵੀ ਫਿਰ ਸੈਡ Song ਵੀ ਤੁਹਾਡੇ ਤੋਂ, ਇਹ ਤਾਂ ਗੱਲ ਗਲਤ ਆ ਹੈ ਵੀ ਅਸੀਂ ਨਾ ਸੁਣੀਏ, ਇਹ ਤਾਂ ਕੋਈ ਗੱਲ ਨਾ ਹੋਈ।
ਸੁਣਾਓ।
ਵੀ ਉਹ ਵੀ ਜ਼ਰੂਰ ਸੁਣਾਓ ਫਿਰ, ਸੈਡ ਵੀ ਜ਼ਰੂਰ ਸੁਣਾਓ।
ਸਲੀਮ ਦਾ ਸੁਣਾ ਦੇ ਸੈਡ।
ਹੈ,
ਤੂੰ ਵੀ ਆਪਣੇ ਦਿਲ ਦੀ ਕਹਿ ਲਈ, ਮੈਂ ਵੀ ਆਪਣੇ ਦਿਲ ਦੀ ਕਹਿ ਲੂੰ।
ਤੁਹਾਨੂੰ ਹੀ ਕਹਿੰਦੇ ਆ ਬਾਈ।
ਤੂੰ ਵੀ ਆਪਣੇ ਦਿਲ ਦੀ ਕਹਿ ਲਈ, ਮੈਂ ਵੀ ਆਪਣੇ ਦਿਲ ਦੀ ਕਹਿ ਲੂੰ। ਖਤਰਾ ਹੀ ਕੀ ਪੁੱਛੀਏ ਦੱਸੀਏ, ਖਤਾਂ ਰਾਹੀਂ ਕੀ ਪੁੱਛੀਏ ਦੱਸੀਏ ਇੱਕ ਦੂਜੇ ਦਾ ਹਾਲ, ਕਦੇ ਇਕੱਠਿਆਂ ਬੈਠ ਕੇ ਰੋਵਾਂਗੇ ਕੀ ਬੀਤੀ ਸਾਡੇ ਨਾਲ। ਕਦੇ ਇਕੱਠਿਆਂ ਬੈਠ ਕੇ ਰੋਵਾਂਗੇ ਕੀ ਬੀਤੀ ਸਾਡੇ ਨਾਲ। ਨੀ ਸੁਣ ਲੈ ਬੀਤੀ ਸਾਡੇ ਨਾਲ, ਨੀ ਸੁਣ ਲੈ ਬੀਤੀ ਸਾਡੇ ਨਾਲ।
ਕਿਆ ਬਾਤ ਹੈ, ਕਿਆ ਬਾਤ ਹੈ। ਵੀ ਸੈਡ ਬੜਾ ਹੋਰ ਵਧੀਆ ਗਾਉਂਦੇ ਹੈਗੇ ਹੈ।
ਸੈਡ ਤਾਂ ਬਹੁਤ ਗਾਉਂਦੇ ਜੀ
ਬੜੀ ਚੱਲ।
ਪਹਿਲਾਂ ਮੈਂ ਬਚਪਨ ਤੋਂ ਸੈਡ ਹੀ ਸੁਣਿਆ।
ਅੱਛਾ।
ਹਾਂ, ਤਾਂ ਹੁਣ ਲਿਆਂਦੇ ਨਾ ਬੀਟ ਸੌਂਗ, ਕਮੇਡੀ ਸੌਂਗ।
ਐਸਪੀਟੀ ਰਿਕਾਰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵੀ ਉਹਨਾਂ ਨੇ ਥੋੜਾ ਜੋਨਰ ਹੀ ਚੇਂਜ ਕਰਤਾ ਪੂਰਾ, ਹਨਾ?
ਬਾਈ ਸਾਨੂੰ ਜਦੋਂ ਵੀ ਅਸੀਂ ਆਉਂਦੇ ਹਾਂ, ਅਸੀਂ ਕਈ ਵਾਰ ਹਾਰਮੋਨੀਅਮ ਉੱਤੇ ਵੀ ਲੱਗ ਜਾਂਦੇ ਗਾਉਣ, ਸੈਡ ਗਾਣ।
ਹਾਂ ਹਾਂ।
ਬਾਈ ਕਹਿੰਦਾ ਨਾ ਬਾਈ ਬੰਦ ਕਰੋ ਯਾਰ ਤੁਸੀਂ, ਸਾਨੂੰ ਨਾ ਰੋਣ ਲਾ ਦਿਓ। ਕਹਿੰਦਾ ਵੀ ਵਧੀਆ ਗਾਣੇ ਗਾਓ ਯਾਰ, ਕਹਿੰਦਾ ਬੀਟ ਚੱਕ ਵੀ ਜਾਇਆ ਹੁਣ ਥੋੜਾ ਵੀ ਸਾਈਡ ਤਾਂ ਆਪਾਂ ਪਹਿਲੀ ਹੁੰਨੇ ਆ ਘਰੀ, ਵੀ ਹੁਣ ਤਾਂ ਥੋੜਾ ਜਿਹਾ ਉਹ ਕਰੋ।
ਅੱਛਾ। ਅੱਛਾ। ਹਾਂ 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 ਹਾਂ। ਹੂੰ ਹੂੰ ਹੂੰ।
ਇਹ ਚੀਜ਼ ਹੁੰਦੀ।
ਅੱਛਾ ਬਈ, ਜਦੋਂ ਆਪਾਂ ਹੁਣ ਤੁਸੀਂ ਦੋਨੋਂ ਹਸਬੈਂਡ ਵਾਈਫ ਹੋ ਤੇ ਆਪਾਂ ਨਿੱਜੀ ਜ਼ਿੰਦਗੀ ਵਾਸਤੇ ਗੱਲ ਕਰੀਏ ਤਾਂ ਪਹਿਲੀ ਵਾਰੀ ਕਿੱਥੇ ਮੁਲਾਕਾਤ ਹੁੰਦੀ ਹੈ ਤੁਹਾਡੀ ਬਈ, ਕਿੱਥੇ ਮਿਲਦੇ ਹੋ ਤੁਸੀਂ ਪਹਿਲੀ ਵਾਰੀ ਇੱਕ ਦੂਜੇ ਨੂੰ?
ਪਹਿਲੀ ਵਾਰ ਤਾਂ ਜੀ ਅਸੀਂ ਮਤਲਬ ਕਾਲਜ 'ਚ ਹੀ ਮਿਲੇ ਸੀਗੇ ਮਤਲਬ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਮਤਲਬ ਕੈਜੂਅਲ ਮੁਲਾਕਾਤ ਸੀ, ਮੁਲਾਕਾਤ ਕਿੱਦਾਂ ਦੀ ਸੀ? ਪਹਿਲੀ ਮੁਲਾਕਾਤ ਦਾ ਕੀ ਯਾਦ ਆ ਤੁਹਾਨੂੰ ਵੀ ਮਤਲਬ ਵੀ ਪਹਿਲੀ ਮੁਲਾਕਾਤ 'ਚ ਐਂ ਜੇ ਮਿਲੇ ਸੀ ਆਪਾਂ ਜਾਂ ਇੱਥੇ ਮੱਥੇ ਲੱਗੇ ਸੀ ਇੱਕ ਦੂਜੇ ਦੇ? ਤੁਹਾਡੇ ਤੋਂ ਵੀ ਪੁੱਛੂਗਾ ਵੀ ਤੁਸੀਂ ਕਿੱਥੇ, ਕੀ ਯਾਦ ਆ ਤੁਹਾਨੂੰ?
ਤੁਸੀਂ ਹੁਣ ਸਾਰਾ ਕੁਝ ਪੁੱਛੀ
ਚੱਲ ਦੱਸ ਫਿਰ।
ਤੁਸੀਂ ਦੱਸੋ ਬਾਈ ਪਹਿਲਾਂ ਵੀ ਤੁਹਾਡੇ ਕੀ ਯਾਦ ਆ, ਉਹਨਾਂ ਤੋਂ ਵੀ ਪੁੱਛ ਲੈਂਦੇ ਆਪਾਂ।
ਤੁਸੀਂ ਸਾਰਾ ਕੁਝ ਨਾ ਨਾ ਪੁੱਛੀ ਜਾਓ।
ਹਾਂ ਨਾ, ਫੇਰ ਕੀ ਹੁੰਦਾ ਜੀ, ਦੱਸੋ ਜਿਹੜਾ ਤੁਸੀਂ ਪਬਲਿਕਲੀ ਦੱਸ ਸਕਦੇ ਹੋ ਉਹ ਦੱਸੋ, ਕੋਈ ਨਹੀਂ।
ਪਹਿਲੀ ਵਾਰ ਤਾਂ ਜੀ ਇਹਨਾਂ ਨੂੰ ਮੈਂ ਜਦੋਂ ਸਕੂਲ 'ਚ ਗਾਉਂਦਿਆਂ ਨੂੰ ਦੇਖਿਆ ਸੀਗਾ, ਮਤਲਬ ਉਦੋਂ ਹੀ ਮੈਨੂੰ ਐ ਹੋ ਗਿਆ ਸੀਗਾ ਵੀ ਮੈਂ ਇਹਨਾਂ ਨੂੰ ਪਸੰਦ ਕਰਨ ਲੱਗ ਗਿਆ ਸੀ।
ਹੂੰ।
ਇਹ ਮਤਲਬ ਕਿ ਮੇਰੀ ਗਾਇਕੀ ਤੋਂ ਇੰਪ੍ਰੈਸ ਹੋਈ ਸੀ।
ਹਾਂ।
ਇਹਨਾਂ ਨੂੰ ਮੇਰੇ ਵੋਕਲ ਵਧੀਆ ਲੱਗੇ।
ਅੱਛਾ, ਵੀ ਇਹਨਾਂ ਨੂੰ ਤੁਹਾਡੀ ਗਾਇਕੀ ਵਧੀਆ ਲੱਗੀ।
ਹਾਂਜੀ।
ਅੱਛਾ, ਇਹਨਾਂ ਨੂੰ ਤਾਂ ਤੁਹਾਡੀ ਗਾਇਕੀ ਵਧੀਆ ਲੱਗੀ, ਤੁਹਾਨੂੰ ਕੀ ਵਧੀਆ ਲੱਗਿਆ ਜੀ ਇਹਨਾਂ ਦੇ ਵਿੱਚ ਫਿਰ?
ਮੈਨੂੰ ਇਹਨਾਂ ਦੀ ਲਿਖਤ ਲਿਖਤ ਵਧੀਆ ਲੱਗੀ।
ਅੱਛਾ। ਅੱਛਾ, ਮਤਲਬ ਤੁਹਾਨੂੰ ਗਾਇਕੀ ਨੇ ਜੋੜ ਲਿਆ ਇੱਕ ਦੂਜੇ ਨਾਲ ਵੀ ਇਹਨਾਂ ਨੂੰ ਲਿਖਣਾ ਵਧੀਆ ਆਉਂਦਾ ਸੀ, ਤੁਹਾਨੂੰ ਗਾਉਣਾ ਵਧੀਆ ਆਉਂਦਾ, ਇਹਨਾਂ ਨੂੰ ਤਾਂ ਮਤਲਬ ਤੁਹਾਨੂੰ ਇਹਨਾਂ ਦਾ ਲਿਖਣਾ ਪਸੰਦ ਆ ਗਿਆ, ਹਨਾ, ਤੇ ਬਾਈ ਨੂੰ ਫਿਰ ਗਾਉਣਾ ਪਸੰਦ ਆ।
ਹਾਂਜੀ। ਹਾਂਜੀ। ਬਾਕੀ ਜਦੋਂ ਵੀ ਗਾਉਂਦੇ ਸੀ ਸਕੂਲ 'ਚ, ਮੈਥੋਂ ਮੈਨੂੰ ਦੱਸ ਦਿੰਦੇ ਸੀ ਮੈਂ ਗਾਉਣਾ ਗਾ, ਮੈਂ ਲਿਖ ਕੇ ਦੇ ਦਿੰਦਾ ਸੀ।
ਅੱਛਾ, ਮਤਲਬ ਜਿਹੋ ਜਿਹਾ ਮਰਜ਼ੀ ਮੈਟਰ ਕਹਿਤਾ ਵੀ ਉਹੋ ਜਿਹਾ ਮੈਟਰ ਮਤਲਬ ਬਣਾ ਕੇ ਦੇ ਦਿੰਦੇ।
ਹਾਂਜੀ। ਹਾਂ। ਹਾਂਜੀ, ਉਦੋਂ ਬਸ ਸਕੂਲ 'ਚ ਜਿਹੋ ਜਿਹਾ ਟੋਪਿਕ ਹੁੰਦਾ ਸੀ ਉਹੋ ਜਿਹੀ ਮਤਲਬ ਅਧਿਆਪਕਾਂ ਤੇ ਟੀਚਰਾਂ ਤੇ ਨਾ ਉਹੋ ਜਿਹੀਆਂ ਚੀਜ਼ਾਂ ਲਿਖ ਕੇ ਦੇ।
ਹੂੰ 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 ਹੂੰ। ਅੱਛਾ।
ਹਾਂਜੀ।
ਅੱਛਾ ਬਈ, ਪਹਿਲੀ ਜਿਵੇਂ ਹੁਣ ਆਹ ਵਾਲੀ ਫੀਲਿੰਗ ਹੁੰਦੀ ਹੈਗੀ ਵੀ ਆ ਚਲੋ ਗਾਉਣਾ ਤੇ ਤੁਹਾਨੂੰ ਇੱਕ ਦੂਜੇ ਦਾ ਗਾਉਣਾ ਤੇ ਲਿਖਣਾ ਪਸੰਦ ਆਇਆ, ਹਨਾ, ਤੇ ਪਰ ਇੱਕ ਜਿਵੇਂ ਹਸਬੈਂਡ ਵਾਈਫ ਵਾਲੀ ਚੀਜ਼ ਹੁੰਦੀ ਹੈ ਵੀ ਜਦੋਂ ਆਪਾਂ ਨੂੰ ਐਂ ਲੱਗਦਾ ਵੀ ਅਸੀਂ ਮੇਡ ਫॉर ਈਚ ਅਦਰ ਹਨਾ, ਵੀ ਐਂ ਲੱਗਦਾ ਵੀ ਯਾਰ ਇਹ ਮੇਰਾ ਜੀਵਨ ਸਾਥੀ ਬਣ ਸਕਦਾ ਜਾਂ ਇਹ ਮੇਰੀ ਜੀਵਨ ਸਾਥਣ ਬਣ ਸਕਦੀ ਹੈ, ਇਹ ਵਾਲੀ ਫੀਲਿੰਗ ਕਦੋਂ ਆਈ ਬਈ ਤੇ ਕਿਵੇਂ ਇਹ ਚੀਜ਼ ਕਿਵੇਂ ਮਹਿਸੂਸ ਹੋਈ ਤੁਹਾਨੂੰ?
ਹਾਂਜੀ। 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 ਹਾਂਜੀ।
ਬਾਈ ਬਾਹਲਾ ਸ਼ਾਈ ਆ ਜੀ, ਪਹਿਲਾਂ ਤੁਹਾਡੇ ਕਨੀ ਝਾਕਦਾ, ਪਹਿਲਾਂ ਵੀ ਪਹਿਲਾਂ ਆਗਿਆ ਲੈਂਦੇ ਹੋ ਬਾਈ ਉਧਰੋਂ।
ਨਹੀਂ, ਆਗਿਆ ਨਹੀਂ, ਪਤਾ ਕੀ ਇਹ ਆਪ ਹਿਸਾਬ ਨਾਲ ਦੱਸ ਦੂੰ ਮੈਨੂੰ।
ਨਹੀਂ ਨਹੀਂ,
ਅੱਛਾ, ਆਪਦੇ ਹਿਸਾਬ ਨਾਲ ਕਿਉਂ? ਤੁਸੀਂ ਆਪਦੇ ਹਿਸਾਬ ਨਾਲ ਦੱਸੋ ਵੀ ਤੁਸੀਂ ਆਪਦੇ ਵਾਲਾ ਦੱਸੋ, ਉਹ ਆਪਦੇ ਵਾਲਾ ਦੱਸ ਦੇਣ।
ਮੇਰਾ ਪੁਆਇੰਟ ਉਹ ਪਹਿਲੇ ਹੀ ਕੈਚ
ਅੱਛਾ।
ਕਰ ਲੈਂਦੇ ਆ।
ਅੱਛਾ, ਦੱਸੋ ਬਾਈ, ਕਦ ਮਤਲਬ ਐ ਜੇ ਕਦੋਂ ਲੱਗਿਆ ਵੀ ਯਾਰ ਵੀ ਇਹ ਮੇਰੀ ਜੀਵਨ ਸਾਥਣ ਹੋਣੀ ਚਾਹੀਦੀ ਹੈ, ਵੀ ਅਸੀਂ ਜ਼ਿੰਦਗੀ 'ਚ ਵਧੀਆ ਅੱਗੇ ਵਧ ਸਕਦੇ ਹਾਂ?
ਹਾਂਜੀ। ਇਹ ਤਾਂ ਮਤਲਬ ਉਹਦੀ ਜਦੋਂ ਮੈਨੂੰ ਹੁਣ ਅਸੀਂ ਗੱਲਾਂ ਬਾਤਾਂ ਕਰਦੇ ਸੀ ਨਾ ਇੱਕ ਦੂਜੇ ਨਾਲ।
ਮਤਲਬ ਕਿ ਇਹ ਤਾਂ ਅਸੀਂ ਕਦੇ ਸੋਚਿਆ ਹੀ ਨਹੀਂ ਸੀਗਾ ਹਨਾ।
ਨਹੀਂ, ਅੱਜ ਸੋਚ ਕੇ ਦੱਸੋ ਨਾ, ਮੈਂ ਤਾਂ ਇੰਟਰਵਿਊ ਤੁਹਾਡੇ ਨਾਲ ਤਾਂ ਕਰ ਰਿਹਾ ਵੀ ਤੁਹਾਡੀ ਨਿੱਜੀ ਜ਼ਿੰਦਗੀ ਤੇ ਵੀ ਕੁਝ ਪਤਾ ਲੱਗ ਜੇ ਹਨਾ।
ਹਾਂ, ਉਹ ਪਤਾ ਕਿ ਜਦੋਂ ਅਸੀਂ ਇੱਕ ਦੂਜੇ ਨਾਲ ਅਸੀਂ ਪਹਿਲਾਂ ਪਹਿਲਾਂ ਪਸੰਦ ਕਰਦੇ, ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਗਏ ਇੱਕ ਦੂਜੇ ਨਾਲ।
ਹੂੰ।
ਉਦੋਂ ਗੱਲਾਂ ਤੋਂ ਹੀ ਐਂ ਲੱਗਣ ਲੱਗ ਗਿਆ ਸੀਗਾ ਵੀ ਯਾਰ ਵੀ ਆਪਾਂ ਜੇ ਇਕੱਠੇ ਹੋਵਾਂਗੇ ਆਪਦੀ ਜ਼ਿੰਦਗੀ 'ਚ ਕੁਛ ਬਣਾਂਗੇ।
ਵੀ ਅੱਗੇ ਵਧ ਸਕਦੇ ਹਾਂ, ਵੀ ਇੱਕ ਦੂਜੇ ਨਾਲ ਜੁੜਨ ਦਾ ਫਾਇਦਾ ਹੋਊਗਾ।
ਹਾਂ, ਇਹ ਚੀਜ਼ ਸੋਚੀ ਸੀ। ਕੇਰਾਂ ਤਾਂ ਅਸੀਂ ਸਹੀ ਗੱਲ ਮਨ ਸਾਡਾ ਡੋਲ ਗਿਆ ਸੀ ਵੀ ਹੁਣ ਨਹੀਂ।
ਹੂੰ।
ਪਰ ਹੁਣ ਸਾਡਾ ਐਵੇਂ ਕਹਿ ਦਈਏ SPD record ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਡੀ ਬਾਂਹ ਫੜੀ ਹੈ।
ਹੂੰ। ਹੂੰ।
ਸਪੈਸ਼ਲੀ ਅਸੀਂ ਰਜਿੰਦਰ ਬਾਈ ਜੀ ਦਾ ਬਹੁਤ ਬਹੁਤ
ਹਾਂਜੀ,
ਹੂੰ।
Thanks ਕਰਦੇ ਹਾਂ,
ਨਹੀਂ ਬਾਈ, ਵਧੀਆ ਸਪੋਰਟ ਹੈ
ਬਾਈ
ਜਿਹੜੇ ਸਾਨੂੰ ਬਹੁਤ
ਬਾਈ।
ਨੇ ਸਾਡੀ ਬਾਂਹ ਫੜੀ ਹੈ,
ਸਪੋਰਟ ਵੀ ਕਰਦੇ ਆ।
ਹੂੰ।
ਬਹੁਤ ਜ਼ੋਰ ਲਾਇਆ ਗਾਣੇ ਦੀ ਵੀਡੀਓ ਦੇ ਵਿੱਚ ਵੀ ਸਾਡੇ ਨਾਲ ਇੰਨੀ ਮਤਲਬ ਮਿਹਨਤ ਕੀਤੀ ਉਹਨੇ ਆਪ ਖੁਦ।
ਹੂੰ।
ਨਹੀਂ ਕਿ ਜਿਹੜਾ ਪ੍ਰੋਡਿਊਸਰ ਬੰਦਾ ਤਾਂ ਕਹਿੰਦਾ।
ਬਾਈ ਹੈ ਤਾਂ ਸ਼ਬਦਾਂ ਦਾ ਜਾਦੂਗਰ ਆ, ਗੱਲ ਬਦਲ ਕੇ ਲੈ ਗਿਆ ਦੂਜੇ ਪਾਸੇ। ਤੁਸੀਂ ਐ ਦੇਖੋ ਵੀ ਉਸ ਗੱਲ ਦਾ ਜਵਾਬ ਨਹੀਂ ਦਿੱਤਾ ਵੀ ਮੈਨੂੰ ਫੀਲਿੰਗ ਕਦੋਂ ਆਈ, ਵੀ ਹਾਂ ਵੀ ਮੈਨੂੰ ਕਦੋਂ ਲੱਗਿਆ, ਦੇਖ ਲਓ ਗੱਲ ਬਦਲਦਾ ਦੇਖ ਲਓ ਬਾਈ। ਨਾ ਯਾਰ ਬਾਈ, ਗੱਲ ਨਾ ਬਦਲ ਯਾਰ ਬਾਈ, ਗੱਲ ਤਾਂ ਜਿਹੜੀ ਹੁਣ ਤੈਨੂੰ ਦੱਸਣੀ ਪੈਣੀ ਆ ਹੁਣ ਤਾਂ ਵੀ ਕਦੋਂ ਆਏ ਜੇ ਲੱਗਿਆ ਵੀ ਬਾ ਠੀਕ ਆ ਯਾਰ ਵੀ ਹੁਣ ਵਿਆਹ ਕਰਾਉਣਾ ਚਾਹੀਦਾ।
ਵਿਆਹ ਤਾਂ ਫਿਰ ਤੁਹਾਨੂੰ ਦੱਸ ਹੀ ਦਿੱਤਾ ਵੀ ਜਦੋਂ ਗੱਲਾਂ ਬਾਤਾਂ ਕਰਨ ਲੱਗੇ ਇੱਕ ਦੂਜੇ ਨੂੰ ਮਤਲਬ।
ਅੱਛਾ, ਫਿਰ ਜੜਾ ਜਾ ਹੋ ਗਿਆ ਨਾਲ।
ਹਾਂਜੀ, ਫਿਰ ਮਤਲਬ ਗੱਲਾਂ ਕਰਨ ਲੱਗ ਗਏ ਹਨਾ, ਤੁਹਾਨੂੰ ਪਤਾ ਹੀ ਹੈ ਫਿਰ ਬੰਦਾ ਸੋਚਣ ਲੱਗ ਜਾਂਦਾ ਹੋਰ ਵੀ ਕੁਛ ਵੀ ਆਪਾਂ ਵਿਆਹ ਕਰਾ ਲਈਏ ਜਾਂ ਕੁਛ ਐਂ ਕਰਾਂਗੇ।
ਹੂੰ। ਅੱਛਾ। ਹਾਂ।
ਪਰ ਐ ਨਹੀਂ ਸੀ ਪਤਾ ਵੀ ਵਿਆਹ ਕਰਾ ਕੇ ਭਾਵੇਂ ਟਾਈਮ ਲੱਗੂਗਾ ਹਾਲੇ ਸਫਲ ਹੋਣ।
ਬਾਕੀ ਇਹੀ ਗੱਲ ਆ ਨਾ, ਜੋੜੀਆਂ ਤਾਂ ਪ੍ਰਮਾਤਮਾ ਵੱਲੋਂ ਬਣ ਕੇ ਆਉਂਦੀਆਂ।
ਹਾਂ। ਹੂੰ।
ਹਾਂਜੀ ਹਾਂਜੀ।
ਨਹੀਂ, ਤੁਸੀਂ ਬਈ ਐ ਨਾ ਕਹੋ,
ਅਸੀਂ ਨਹੀਂ, ਅਸੀਂ ਆਹ ਚੀਜ਼ ਸੋਚੀ ਨਹੀਂ ਸੀ।
ਤੁਸੀਂ ਤਾਂ ਜਵਾਬ ਨੂੰ ਕਵਰ ਕਰ ਗਏ ਤੁਸੀਂ। ਐਂ ਜੇ ਦੱਸੋ ਵੀ ਅੱਛਾ, ਇਹਨਾਂ ਨੇ ਤਾਂ ਦੱਸਤਾ ਵੀ ਜਦੋਂ ਇਹ ਗੱਲਾਂ ਬਾਤਾਂ ਕਰਨ ਲੱਗੇ ਹਨਾ, ਤੁਹਾਨੂੰ ਕਦੋਂ ਐਂ ਜੇ ਲੱਗਿਆ ਵੀ ਚੱਲ ਬਈ ਠੀਕ ਆ, ਵੀ ਮੁੰਡਾ ਵਧੀਆ ਹੈਗਾ, ਵੀ ਇਹਦੀ ਲਿਖਤ ਵੀ ਵਧੀਆ ਤੇ ਵੀ ਆਪਾਂ ਨੂੰ ਜੀਵਨ 'ਚ ਅੱਗੇ ਵਧਣਾ ਚਾਹੀਦਾ, ਤੁਹਾਨੂੰ ਕਦੋਂ ਫੀਲਿੰਗ ਜੀ ਆਈ ਇਹ ਚੀਜ਼ ਦੀ?
ਫਸਾ ਲਿਆ ਤੁਸੀਂ, ਫਸਾ ਲਿਆ ਤੁਸੀਂ।
ਚੱਲ ਦੱਸ।
ਨਹੀਂ ਨਹੀਂ, ਫਸਾਉਂਦੇ ਨਹੀਂ ਬਈ, ਅਸੀਂ ਤਾਂ ਬਈ ਅਸੀਂ ਤਾਂ ਪੁੱਛਦੇ ਆ।
ਮੈਂ ਸੋਚਿਆ ਨਹੀਂ ਸੀਗਾ ਜੀ।
ਸੋਚਿਆ ਨਹੀਂ ਸੀਗਾ? ਜਮੀ ਨਹੀਂ ਸੋਚਿਆ ਸੀ? ਕੀ ਨਹੀਂ ਸੋਚਿਆ ਸੀ? ਵੀ ਵਿਆਹ ਹੋਊਗਾ ਐ ਨਹੀਂ ਸੋਚਿਆ ਸੀ?
ਹਾਂਜੀ, ਮੈਂ ਨਹੀਂ ਸੀ ਕਦੇ ਸੋਚਿਆ।
ਆਸ ਨਹੀਂ ਸੀ?
ਨਹੀਂ,
ਅੱਛਾ, ਫਿਰ ਵੀ ਹੋ ਗਿਆ।
ਕਿਉਂਕਿ ਉਸ ਟਾਈਮ ਦੇ ਵਿੱਚ ਮਤਲਬ ਕਿ ਲਵ ਮੈਰਿਜ ਨੂੰ ਮਾੜਾ ਮੰਨਦੇ ਸੀ ਨਾ ਲੋਕ।
ਅੱਛਾ, ਵੀ ਐ ਸੀ ਵੀ ਇੱਕ
ਹੁਣ ਤਾਂ ਮਤਲਬ ਪੇਰੈਂਟਸ ਵੀ ਸਪੋਰਟ ਕਰ ਦਿੰਦੇ ਆ ਬੱਚਿਆਂ ਨੂੰ, ਬਟ ਉਦੋਂ ਨਹੀਂ ਸੀ ਇੱਦਾਂ ਦੀ।
ਹੂੰ ਹੂੰ ਹੂੰ। ਅੱਛਾ, ਠੀਕ ਹੈ।
ਉਦੋਂ ਡਰ ਬਹੁਤ ਲੱਗਦਾ ਹੁੰਦਾ ਸੀ ਘਰਦਿਆਂ ਨੂੰ।
ਹੂੰ, ਇਹ ਤਾਂ ਹੈ ਬਿਲਕੁਲ। ਅੱਛਾ, ਮਤਲਬ ਕਿਤੇ ਨਾ ਕਿਤੇ ਪਰਿਵਾਰਕ ਜ਼ਿੰਮੇਵਾਰੀਆਂ ਵੀ ਹੁੰਦੀਆਂ, ਪਰਿਵਾਰਕ ਚੀਜ਼ਾਂ ਵੀ ਆ ਜਾਂਦੀਆਂ
ਹੂੰ। ਹਾਂਜੀ।
ਹਾਂਜੀ।
ਵਿੱਚ ਵਿਚਾਲੇ। ਅੱਛਾ, ਤੁਹਾਡੀ ਮਤਲਬ ਵੈਸੇ ਤੁਹਾਡੀ ਲਵ ਮੈਰਿਜ ਹੈਗੀ ਹਨਾ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ। ਅੱਛਾ, ਜਿਵੇਂ ਬਈ ਆਪਾਂ ਤੁਹਾਨੂੰ ਲੈ ਕੇ ਗੱਲ ਕਰ ਰਹੇ ਸੀਗੇ ਵੀ ਜਿਵੇਂ ਹੁਣ ਮੰਨ ਲਓ ਵੀ ਤੁਸੀਂ ਘਰ ਦੇ ਕੰਮ ਵੀ ਕਰਦੇ ਹੋ ਹਨਾ, ਤੁਸੀਂ ਉਸ ਤੋਂ ਬਾਅਦ ਟੀਚਿੰਗ ਵੀ ਕਰਦੇ ਹੋ ਹਨਾ, ਫਿਰ ਗਾਇਕੀ ਵੀ ਹੈ, ਇਹ ਤਿੰਨਾਂ ਚੀਜ਼ਾਂ 'ਚ ਬੈਲੈਂਸ ਕਿਵੇਂ ਬਣਾਉਂਦੇ ਹੋ?
ਹਾਂਜੀ।
ਕਿਉਂਕਿ ਬੰਦਾ ਤਾਂ ਫਿਰ ਹਜੇ ਬਹੁਤ ਸਾਰੀਆਂ ਚੀਜ਼ਾਂ ਮੈਨੇਜ ਕਰ ਜਾਂਦਾ, ਤੇ ਇੱਕ ਔਰਤ ਲਈ ਵੀ ਮਤਲਬ ਘਰੇ ਵੀ ਮੈਨੇਜ ਕਰਨਾ, ਘਰ ਬਹੁਤ ਵਧੀਆ ਸੰਭਾਲਦੀਆਂ ਔਰਤਾਂ ਹਨਾ,
ਹਾਂਜੀ।
ਹਾਂਜੀ।
ਪਰ ਉਹਦੇ ਨਾਲ ਨਾਲ ਜੌਬ, ਫਿਰ ਆਹ ਮਤਲਬ ਇੱਧਰ ਵਾਲੇ ਪਾਸੇ ਵੀ, ਗਾਇਕੀ ਵਾਲੇ ਪਾਸੇ ਵੀ, ਮਤਲਬ ਇਹ ਚੀਜ਼ਾਂ ਨੂੰ ਕਿਵੇਂ ਮੈਨੇਜ ਕਿਵੇਂ ਕਰਦੇ ਹੋ, ਬੈਲੈਂਸ ਜਾਂ ਕਿਵੇਂ ਬਣਾ ਕੇ ਚੱਲਦੇ ਹੋ ਇਹਦਾ?
ਬੈਲੈਂਸ ਬਸ, ਵੈਸੇ ਤੁਸੀਂ ਸਵਾਲ ਬਹੁਤ ਵਧੀਆ ਕੀਤਾ ਵੀ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਜਦੋਂ ਆਪਾਂ ਲਾਈਫ ਦੇ ਵਿੱਚ ਕੁਛ ਚੰਗਾ ਸੋਚਿਆ ਹੁੰਦਾ ਨਾ ਆਪਣੇ ਲਈ ਵੀ ਆਹ ਕਰਨਾ ਹੀ ਆ।
ਹੂੰ। ਹੂੰ। ਕਰਦੇ ਕਿਵੇਂ ਹੋ? ਮੈਂ ਤਾਂ ਇਹ ਜਾਣਨਾ ਚਾਹੁੰਦਾ, ਦਰਸ਼ਕ ਵੀ ਜਾਣਨਾ ਚਾਹੁੰਦੇ ਵੀ ਇੰਨਾ ਕੁਝ ਮੈਨੇਜ ਕਿਵੇਂ ਕਰਦੇ ਹੋ ਤੁਸੀਂ? ਜਿਵੇਂ ਹੁਣ ਮੰਨ ਲਓ ਵੀ ਸਵੇਰੇ ਉੱਠ ਖੜੇ, ਪਹਿਲਾਂ ਐ ਹੁੰਦਾ ਵੀ ਛੇਤੀ ਛੇਤੀ ਕੰਮ ਨਿਬੇੜ ਲਈਏ।
ਹਾਂਜੀ, ਉਹ ਮੈਂ ਟਾਈਮ ਟੇਬਲ ਬਣਾ ਕੇ ਰੱਖਿਆ ਹੋਇਆ ਨਾ ਆਪਣਾ,
ਅੱਛਾ।
ਹਾਂਜੀ, ਸੁਨੇਹਾ ਉੱਠ ਖੜਦੇ ਭਾਈ।
ਜਿਵੇਂ ਸਵੇਰੇ ਉੱਠ ਕੇ 2 ਘੰਟੇ ਰਿਆਜ਼ ਕਰਨਾ, ਫਿਰ ਉਸ ਤੋਂ ਬਾਅਦ ਘਰ ਦੇ ਕੰਮ ਸਟਾਰਟ ਹੋ ਜਾਂਦੇ ਆ ਨਾ, ਤੇ ਫਿਰ 9 ਵਜੇ
ਹੂੰ। ਹੂੰ।
ਐਂ ਵੀ ਦੱਸ ਦੋ ਵੀ ਮੈਂ ਵੀ ਕਰਦਾ ਨਾਲ ਹੈਲਪ।
ਨੂੰ ਡਿਊਟੀ, ਫਿਰ 9 ਵਜੇ ਨੂੰ ਡਿਊਟੀ ਜਾਣਾ।
ਹੂੰ। ਨਾ ਬਾਈ ਨੂੰ ਵੀ ਕ੍ਰੈਡਿਟ ਦਿਓ ਜੀ, ਇਹ ਤਾਂ ਗੱਲ ਗਲਤ ਆ।
ਹਾਂ, ਸਹੀ ਗੱਲ ਆ।
ਇਹ ਤਾਂ ਇੱਕ ਕੰਮ ਇਹਨਾਂ ਨੂੰ ਦੱਸਣਾ ਪੈਂਦਾ ਵੀ ਐਂ ਕਰਦੇ
ਅੱਛਾ।
ਨਹੀਂ, ਕਰਵਾਉਣਾ ਤਾਂ ਹੈਗਾ ਨਾ, ਚਲੋ ਬੰਦਿਆਂ ਨੂੰ ਨਹੀਂ ਪਤਾ
ਐ।
ਹਾਂ।
ਜਾਣਾ ਨਹੀਂ।
ਹਾਂ।
ਮੈਂ ਕਰਵਾਉਣਾ ਹੈਗਾ ਇਹਦੇ ਨਾਲ, ਜਦੋਂ ਫਿਰ ਇਹ ਕਹਿੰਦੇ ਵੀ ਮੈਂ ਛੇਤੀ ਜਾਣਾ, ਫਿਰ ਮੈਂ ਬੱਚਿਆਂ ਨੂੰ ਵੀ ਹੈਲਪ ਕਰਾਉਣਾ।
ਬਾਕੀ ਇਹ ਵੀ ਹੈਲਪ ਕਰਵਾ ਦਿੰਦੇ,
ਕਰਵਾਉਂਦੇ ਆ। ਕੈਮਰੇ ਤਾਂ ਨਹੀਂ ਕਹੀ ਜਾਂਦੇ ਇਕੱਲਾ ਵੀ ਮੈਂ ਹੈਲਪ ਕਰਾਉਣਾ, ਵੀ ਬਾਅਦ ਚ ਪਤਾ ਲੱਗੇ ਵੀ
ਨਹੀਂ
ਕਰਵਾ ਦਿੰਦੇ ਆ ਜਦੋਂ ਇਹਨਾਂ ਦਾ ਮਨ ਹੁੰਦਾ ਬਸ।
ਨਾ ਯਾਰ ਬਾਈ, ਆਹ ਤਾਂ ਧੱਕਾ ਯਾਰ ਬਾਈ, ਤੂੰ ਕਹਿੰਦਾ ਮੈਂ ਹੈਲਪ ਕਰਾਉਣਾ ਤਾਂ ਕਦੇ ਕਦਾਈ ਹੱਥ ਲਾਉਣਾ।
ਨਹੀਂ, ਇਹ ਤਾਂ ਗੱਲ ਗਲਤ ਹੈ ਹੈਲਪ। ਨਹੀਂ ਨਹੀਂ, ਇਹ ਤਾਂ ਗਲਤ ਗੱਲ ਹੈ, ਹੈਲਪ ਤਾਂ ਮੈਂ ਕਰਾਉਣਾ।
ਅੱਛਾ।
ਹਾਂਜੀ ਹਾਂ, ਬੱਚਿਆਂ ਨੂੰ ਤੜਕੇ ਨਾਲ।
ਨਹੀਂ ਫਿਰ ਹੁਣ ਐ ਵੀ ਨਾ ਕਹੋ ਵੀ ਨਹੀਂ, ਫਿਰ ਕੁੜੀ ਨੂੰ ਕਹਿਣਗੇ ਵੀ ਕੁੜੀ ਕੰਮ ਕਰਾਉਂਦੀ ਆ ਵੀ ਮੁੰਡੇ।
ਇੱਕ ਪਤਾ ਕੀ ਗੱਲ ਹੈ, ਇੱਕ ਐ ਚੱਕਰ ਪੈ ਜਾਂਦਾ ਜੀ, ਇਹਨਾਂ ਨੇ 9 ਵਜੇ ਜਾਣਾ ਹੁੰਦਾ, ਮੈਂ 8 ਵਜੇ ਜਾਣਾ ਹੁੰਦਾ ਬਸ।
ਹੈਂ। ਹੂੰ। ਨਹੀਂ ਸਹੀ।
ਤਾਂ ਪ੍ਰੋਬਲਮ, ਮੈਨੂੰ ਪਹਿਲਾਂ ਜਾਣਾ ਪੈਂਦਾ, ਤਾਂ ਪ੍ਰੋਬਲਮ
ਹੂੰ।
3 ਵਜੇ ਫਿਰ ਉੱਧਰੋਂ ਛੁੱਟੀ ਹੁੰਦੀ ਹੈ ਸਕੂਲ ਤੋਂ, ਉਸ ਤੋਂ ਬਾਅਦ ਫਿਰ ਘਰ ਦੇ ਕੰਮ ਆ ਜਾਂਦੇ ਆ। ਘਰ ਦੇ ਕੰਮ ਕਰਕੇ ਫਿਰ ਰਿਆਜ਼ ਲਈ ਬੈਠ ਜਾਈਦਾ ਜਾਂ ਫਿਰ ਸਟੂਡੀਓ ਬੁਲਾ ਲੈਂਦੇ ਨੇ।
ਹੂੰ। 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 ਹੂੰ।
ਫਿਰ ਜਿਵੇਂ ਹੁਣ
ਕਿਉਂਕਿ ਬਹੁਤ ਔਖਾ ਹੁੰਦਾ ਨਾ।
ਬਾਹਲਾ।
ਸੰਡੇ ਆ, ਸੰਡੇ ਨੂੰ ਅਸੀਂ ਮਤਲਬ ਕਿ ਕੋਈ ਰਿਕਾਰਡਿੰਗ ਕਰਨੀ ਹੈ, ਉਹ ਕੰਮ ਅਸੀਂ ਸੰਡੇ ਨੂੰ ਕਰਦੇ।
ਹੂੰ। ਬਈ ਸੇਮ ਸਵਾਲ ਤਾਂ ਤੁਹਾਡੇ ਲਈ ਵੀ ਇਹ ਬਣਦਾ ਵੀ ਤੁਸੀਂ ਮੈਨੇਜ ਕਿਵੇਂ ਕਰਦੇ ਹੋ, ਕਿਉਂਕਿ ਜਿਹੜਾ ਮਿਸਤਰੀ ਦਾ ਕੰਮ ਆ, ਸਾਰਾ ਦਿਨ ਬੰਦਾ ਕਿਤੇ ਪੈੜ ਤੇ ਖੜਾ, ਕਿਤੇ ਮਤਲਬ ਉਹੇ ਜਿਹੇ ਹਾਲਾਤ 'ਚ ਖੜਾ ਵੀ ਸਾਰਾ ਦਿਨ ਖੜਿਆਂ ਦਾ ਲੰਘ ਜਾਂਦਾ ਤੁਹਾਡਾ, ਉਹ ਵੀ ਦੁਪਹਿਰੋਂ ਦੁਪਹਿਰੀ ਹੈ ਨਾ ਸਰ।
ਹਾਂਜੀ। ਮੈਂ ਵੀ ਹਾਂਜੀ, ਮੈਂ ਵੀ ਅੱਜ ਮਤਲਬ ਕੰਮ ਤੇ ਅੱਜ ਵੀ ਜਦੋਂ ਮੈਨੂੰ ਬਾਈ ਨੇ ਫੋਨ ਲਾਇਆ ਵੀ ਮਤਲਬ ਆਉਣਾ ਗਾ, ਅੱਜ ਵੀ ਮੈਂ ਉੱਥੇ ਫਿਰ ਉਹਨਾਂ ਨੂੰ ਕਿਹਾ ਵੀ ਐਂ ਕਰਕੇ ਵੀ ਉਹਨਾਂ ਨੂੰ ਚੱਲ ਮੈਂ ਕੰਮ ਦੱਸਿਆ ਵੀ ਮੈਨੂੰ ਕੰਮ ਆ ਕੋਈ ਜ਼ਰੂਰੀ।
ਹਾਂ। ਹਾਂ।
ਤੇ ਉਹ ਮੇਰਾ ਡੈਡੀ ਵੀ ਮਿਸਤਰੀ ਆ, ਉਹਨਾਂ ਨੂੰ ਮੈਂ ਸਮਝਾਤਾ ਸੀਗਾ ਵੀ ਐਂ ਕਰਕੇ ਐਂ ਗੱਲ ਆ ਵੀ ਜਾਣਾ ਗਾ, ਤੇ ਉਹਨਾਂ ਨੇ ਹੈਂਡਲ ਕੀਤਾ ਫਿਰ ਵਿਚਾਰਿਆਂ ਨੇ।
ਹਾਂ। ਅੱਛਾ।
ਹਾਂਜੀ, ਨਹੀਂ ਤਾਂ ਫਿਰ ਜੇ ਮੈਂ ਇਕੱਲਾ ਆਵਾਂ ਫਿਰ ਤਾਂ ਬਹੁਤ ਔਖਾ ਹੋ ਜੂ।
ਹੂੰ।
ਉਹ ਮੇਰੀ ਹੈਲਪ ਬਹੁਤ ਕਰਦੇ।
ਠੀਕ ਹੈ।
ਹਾਂਜੀ।
ਤੇ ਬਈ ਵਿਸ਼ੇਸ਼ ਧੰਨਵਾਦ ਕਿਸੇ ਦਾ ਕਰਨਾ ਚਾਹੋ ਵੀ ਸਾਡੇ ਮਾਧਿਅਮ ਰਾਹੀਂ ਤੁਸੀਂ ਕਿਸੇ ਦਾ?
ਵਿਸ਼ੇਸ਼ ਧੰਨਵਾਦ ਤਾਂ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਉਸਤਾਦ ਜੀ ਦਾ ਨਾ, JR academy, ਜਿੱਥੋਂ ਮੈਂ ਮਿਊਜ਼ਿਕ ਦੀ ਤਾਲੀਮ ਸਿੱਖੀ, ਬਰਨਾਲਾ, JR academy Barnala.
ਹੂੰ। ਠੀਕ ਹੈ ਜੀ। ਹੂੰ।
ਉਸ ਤੋਂ ਬਾਅਦ ਅਸੀਂ ਬਸ SPD record ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਸਪੋਰਟ ਕਰ ਰਹੇ ਇੰਨਾ, ਹਨਾ। ਨਹੀਂ ਤਾਂ ਅੱਜ ਕੱਲ੍ਹ ਦਾ ਟਾਈਮ ਇਦਾਂ ਦਾ ਕਿ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ ਨਾ।
ਹਾਂਜੀ।
ਬਹੁਤ ਲੋਕੀ ਨੇ ਜਿਨ੍ਹਾਂ ਦੇ ਵਿੱਚ ਟੈਲੈਂਟ ਆ, ਇੱਦਾਂ ਹੀ ਬੈਠੇ ਨੇ ਘਰਾਂ ਦੇ ਵਿੱਚ।
ਬਿਲਕੁਲ। ਤੁਸੀਂ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਵੀ ਬਹੁਤ ਬਹੁਤ ਮਤਲਬ SPD record ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਈ ਨੇ ਸਾਡੀ ਬਹੁਤ ਵਧੀਆ ਹੈਲਪ ਕੀਤੀ ਹੈ, ਮਤਲਬ ਕਿ ਸਾਨੂੰ ਆਰਥਿਕ ਮਤਲਬ ਤੰਗੀ ਜਿਹੜੀ ਸਾਡੀ, ਸਾਨੂੰ ਉਹਨੂੰ ਪਤਾ ਹੈਗਾ ਵੀ ਇਹ ਵੀ ਮਿਸਤਰੀ ਦਾ ਕੰਮ ਕਰਦਾ, ਦਿਹਾੜੀਦਾਰ ਆ ਨਾ।
ਹੂੰ ਹੂੰ ਹੂੰ
ਇਹ ਕਹਿੰਦਾ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ, ਬਸ ਗਾਈ ਚੱਲੋ ਜਿੰਨੇ ਮਰਜ਼ੀ।
ਹੂੰ
ਹੋਰ ਵੀ ਆਪਣੇ ਦੋ ਤਿੰਨ ਗਾਣੇ ਰਿਕਾਰਡਿੰਗ ਹੋਏ ਪਏ ਆ।
ਹੂੰ
ਮਤਲਬ ਕਿ ਹੁਣ ਤੱਕ ਜਿਨ੍ਹਾਂ ਨੇ ਵੀ ਸਾਨੂੰ ਮਿਊਜ਼ਿਕ ਲਾਈਨ ਦੇ ਵਿੱਚ ਸਪੋਰਟ ਕੀਤਾ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ।
ਤੇ
ਹੂੰ ਚਲੋ ਤਾਂ thank you ਤੁਹਾਡਾ ਬਹੁਤ ਬਹੁਤ, ਮੈਂ ਧੰਨਵਾਦ ਕਰਦਾ ਤੁਸੀਂ ਆਪਦੇ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ।
ਹਾਂਜੀ। ਹਾਂਜੀ।
ਠੀਕ ਆ। ਸਾਥੀਓ, ਤੁਸੀਂ ਇਹਨਾਂ ਦੇ ਗਾਣੇ ਆ ਜਿਹੜੇ ਉਹ SPD records ਦੇ ਅਫੀਸ਼ੀਅਲ YouTube channel ਤੇ ਜਾ ਕੇ ਸੁਣ ਸਕਦੇ ਹੋ। ਉੱਥੋਂ ਜਰੂਰ ਸੁਣਿਓ ਤੇ ਜਰੂਰ ਸਪੋਰਟ ਕਰਿਓ ਜੇ ਤੁਹਾਨੂੰ ਇਹਨਾਂ ਦੀ ਗਾਇਕੀ ਚੰਗੀ ਲੱਗਦੀ ਹੈ। ਤੇ ਇਹ ਗੱਲਬਾਤ ਕਿੱਦਾਂ ਦੀ ਲੱਗੀ, ਇਸ ਗੱਲਬਾਤ ਬਾਬਤ ਆਪਣੀ ਰਾਏ ਆ ਜਿਹੜੀ ਉਹ ਕਮੈਂਟਾਂ 'ਚ ਜਰੂਰ ਸਾਡੇ ਨਾਲ ਸਾਂਝੀ ਕਰਿਓ। ਧੰਨਵਾਦ ਸਾਥੀਓ।